ਸਤਿ ਸ਼੍ਰੀ ਅਕਾਲ, ਖੇਤੀਬਾੜੀ ਦੀ ਇਸ ਖਾਸ ਪੇਸ਼ਕਸ਼ ਦੇ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਪਸ਼ੂ ਪਾਲਣ ਦਾ ਕਿੱਤਾ ਕਰਨ ਵਾਲੇ ਕਿਸਾਨਾਂ ਨੂੰ ਪਸ਼ੂਆਂ ਦਾ ਖਾਸ ਧਿਆਨ ਰੱਖਣ ਦੀ ਜ਼ਰੂਰਤ ਹੈ। ਸਹੀ ਸਮੇਂ ਤੇ ਸਹੀ ਇਲਾਜ ਹੀ ਪਸ਼ੂਆਂ ਨੂੰ ਬਿਮਾਰੀ ਤੋਂ ਬਚਾ ਸਕਦਾ ਹੈ।
ਮੁਲਕ 'ਚ ਦੁੱਧ ਦੀ ਲਗਾਤਾਰ ਵਧ ਰਹੀ ਮੰਗ ਕਿਸਾਨਾਂ ਲਈ ਚੰਗੇ ਮੁਨਾਫੇ ਦਾ ਸੰਕੇਤ ਹੈ। ਦੁੱਧ ਦੀ ਮੰਗ ਨੂੰ ਪੂਰਾ ਕਰਨ ਲਈ ਕਿਸਾਨ ਡੇਅਰੀ ਧੰਦੇ ਨੂੰ ਸਹਾਇਕ ਕਿੱਤੇ ਵਜੋਂ ਅਪਣਾ ਰਹੇ ਨੇ। ਖੇਤੀ ਨਾਲ ਪਸ਼ੂ ਪਾਲਣ ਦਾ ਕਿੱਤਾ ਕਿਸਾਨਾਂ ਲਈ ਲਾਹੇਵੰਦ ਸਾਬਤ ਹੋ ਰਿਹਾ ਹੈ। ਕਹਿੰਦੇ ਨੇ ਪਸ਼ੂਆਂ ਨੂੰ ਵੀ ਪੁੱਤਾਂ ਵਾਂਗੂ ਹੀ ਪਾਲਣਾ ਪੈਂਦਾ ਹੈ। ਕਿਸਾਨ ਪਸ਼ੂਆਂ ਦਾ ਧਿਆਨ ਰੱਖਣ ਤਾਂ ਇਹ ਕਿੱਤਾ ਕਿਸਾਨਾਂ ਲਈ ਘਾਟੇ ਵਾਲਾ ਸਾਬਤ ਨਹੀਂ ਹੋ ਸਕਦਾ। ਪਸ਼ੂਆਂ ਦੀ ਸਹੀ ਤਰੀਕੇ ਨਾਲ ਦੇਖ-ਰੇਖ ਨਾ ਹੋਣ ਕਰਕੇ ਇਹਨਾਂ ਨੂੰ ਕਈ ਤਰ੍ਹਾਂ ਦੀ ਬਿਮਾਰੀਆਂ ਲੱਗ ਜਾਂਦੀਆਂ ਨੇ। ਦੁੱਧ ਦਾ ਘਟ ਜਾਣਾ, ਜੁਗਾਲੀ ਦਾ ਬੰਦ ਹੋਣਾ, ਸਰੀਰਕ ਕਿਰਿਆਵਾਂ ਵਿੱਚ ਤਬਦੀਲੀਆਂ, ਅੱਖਾਂ ਦੀ ਝਿੱਲੀ ਦਾ ਲਾਲ ਹੋਣਾ, ਨਾਸਾਂ ਫੁੱਲਣੀਆਂ, ਮੂੰਹ ਵਿੱਚੋਂ ਲਾਰਾਂ ਦਾ ਵਗਣਾ, ਔਖੇ ਸਾਹ ਲੈਣਾ ਤੇ ਬੇਚੈਨੀ ਹੋਣਾ। ਜੇ ਪਸ਼ੂਆਂ 'ਚ ਇਹ ਲੱਛਣ ਦਿਖਾਈ ਦਿੰਦੇ ਨੇ ਤਾਂ ਇਸ ਦਾ ਮਤਲਬ ਪਸ਼ੂ ਬਿਮਾਰੀ ਦਾ ਸ਼ਿਕਾਰ ਹੋ ਚੁੱਕਾ ਹੈ। ਪਸ਼ੂਆਂ 'ਚ ਬਿਮਾਰੀ ਲਾਗ ਤੋਂ ਜਾਂ ਬਿਨਾਂ ਲਾਗ ਤੋਂ ਵੀ ਹੋ ਸਕਦੀ ਹੈ। ਇਸ ਤੋਂ ਇਲਾਵਾ ਪਸ਼ੂ ਦੇ ਚਾਰੇ ਦਾ ਵੀ ਖਿਆਲ ਰੱਖਣਾ ਬਹੁਤ ਲਾਜ਼ਮੀ ਹੁੰਦਾ ਹੈ। ਪਸ਼ੂ ਦੇ ਚਾਰੇ ਤੋਂ ਵੀ ਬਿਮਾਰੀ ਲੱਗਣ ਦੀ ਸੰਭਾਵਨਾ ਹੈ। ਪਸ਼ੂ ਦੇ ਚਾਰੇ ਦਾ ਜ਼ਹਿਰੀਲਾ ਹੋਣਾ ਤੇ ਮਾਦੇ ਨੂੰ ਉੱਲੀ ਲੱਗਣਾ ਪਸ਼ੂ ਦੇ ਬਿਮਾਰ ਹੋਣ ਦਾ ਪ੍ਰਮੁੱਖ ਕਾਰਨ ਹੈ। ਖੁਰਾਕ 'ਚ ਪੋਸ਼ਕ ਤੱਤਾਂ ਦੀ ਘਾਟ ਤੇ ਸਰੀਰ 'ਚ ਰਸਾਇਣਿਕ ਕਿਰਿਆਵਾਂ ਦੀ ਫੇਰਬਦਲ ਨਾਲ ਪਸ਼ੂ ਬਿਮਾਰ ਹੋ ਸਕਦੇ ਨੇ। ਸੱਟ ਲੱਗਣ ਦੇ ਨਾਲ-ਨਾਲ ਸੋਕਾ ਤੇ ਵਾਤਾਵਰਣ 'ਚ ਤਬਦੀਲੀ ਨਾਲ ਬਿਮਾਰੀ ਹੋ ਸਕਦੀ ਹੈ। ਪਸ਼ੂਆਂ ਨੂੰ ਬਿਮਾਰੀ ਦੇ ਲੱਛਣਾਂ ਤੋਂ ਬਾਅਦ ਗੱਲ ਕਰਦੇ ਹਾਂ ਸਿਹਤਮੰਦ ਪਸ਼ੂ ਦੀ ਨਿਸ਼ਾਨੀਆਂ ਕੀ ਨੇ। ਤੰਦਰੁਸਤ ਪਸ਼ੂ ਹਰਾ ਚਾਰਾ ਚੰਗਾ ਖਾਂਦਾ ਹੈ, ਦੁੱਧ ਵੀ ਵਧੀਆ ਦਿੰਦਾ ਹੈ ਤੇ ਇਸ ਦਾ ਮਤਲਬ ਹੈ ਪਸ਼ੂ ਬਿਲਕੁਲ ਠੀਕ ਹੈ। ਤੰਦਰੁਸਤ ਪਸ਼ੂ ਸਰੀਰਕ ਤੌਰ ਤੇ ਚੁਸਤ ਰਹਿੰਦਾ ਹੈ, ਬਿਨਾਂ ਨਾਗਾ ਪਾਏ ਖਾਣ ਤੇ ਪੀਣ ਦੀਆਂ ਕਿਰਿਆਵਾਂ ਕਰਦਾ ਹੈ। ਸਿਹਤਮੰਦ ਪਸ਼ੂ ਦੀਆਂ ਅੱਖਾਂ ਚਮਕੀਲੀਆਂ, ਚਮੜੀ ਨਰਮ ਅਤੇ ਚਮਕਦਾਰ ਹੁੰਦੀ ਹੈ। ਪਸ਼ੂਆਂ 'ਚ ਬਿਮਾਰੀ ਦੇ ਚਿੰਨ੍ਹਾਂ ਦਾ ਪਤਾ ਲੱਗਣ ਸਾਰ ਹੀ ਇਲਾਜ ਦੇ ਉਪਾਅ ਸ਼ੁਰੂ ਕਰ ਦੇਣੇ ਚਾਹੀਦੇ ਨੇ। ਬਿਮਾਰੀ ਫੈਲਣ ਤੋਂ ਪਹਿਲਾਂ ਹੀ ਨਜ਼ਦੀਕੀ ਪਸ਼ੂ ਹਸਪਤਾਲ ਤੋਂ ਇਲਾਜ ਸ਼ੁਰੂ ਕਰ ਦੇਣੇ ਚਾਹੀਦੇ ਨੇ। ਖਾਸ ਕਰਕੇ ਚਾਰਾ ਪਾਉਣ ਵੇਲੇ ਤੇ ਦੁੱਧ ਚੋਣ ਵੇਲੇ ਪਸ਼ੂਆਂ ਨੂੰ ਧਿਆਨ ਨਾਲ ਵੇਖਣਾ ਚਾਹੀਦਾ ਹੈ।
ਸੋ ਜਿਸ ਤਰ੍ਹਾਂ ਇਨਸਾਨਾਂ ਨੂੰ ਸਹੀ ਸਮੇਂ ਤੇ ਸਹੀ ਇਲਾਜ ਦੀ ਜ਼ਰੂਰਤ ਹੁੰਦੀ ਹੈ, ਉਸੇ ਤਰ੍ਹਾਂ ਪਸ਼ੂ ਨੇ ਪਸ਼ੂ ਨੂੰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਲੱਗਦੀਆਂ ਨੇ ਤੇ ਉਹਨਾਂ ਦੀ ਕੀ ਕੀ ਰੋਕਥਾਮ ਹੈ, ਇਸ ਬਾਰੇ ਤਮਾਮ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਪਸ਼ੂ ਪਾਲਣ ਵਿਭਾਗ ਦੇ deputy director doctor Narinderpal Thamman. Doctor Thamman ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਟੂਡੀਓ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਤੁਹਾਡੇ ਤੋਂ ਇਹੀ ਜਾਣਨਾ ਚਾਹਾਂਗੇ ਕਿ ਪਸ਼ੂਆਂ ਦੇ ਵਿੱਚ ਕਿਹੜੀਆਂ-ਕਿਹੜੀਆਂ ਬਿਮਾਰੀਆਂ ਪਾਈਆਂ ਜਾਂਦੀਆਂ ਨੇ?
ਪਸ਼ੂਆਂ ਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਕਿ ਉਹਨਾਂ ਵਾਸਤੇ ਨੁਕਸਾਨਦੇਹੀ ਹੋ ਸਕਦੀਆਂ ਹੈ, ਪਰ ਇਹਨਾਂ ਵਿੱਚੋਂ ਤਿੰਨ ਚਾਰ ਬਿਮਾਰੀਆਂ ਹੈ ਜਿਹੜੀਆਂ ਕਿ ਬਹੁਤ ਹੀ ਜ਼ਿਆਦਾ ਖਤਰਨਾਕ ਹਨ, ਜਿਵੇਂ ਕਿ ਗਲਘੋਟੂ ਦੀ ਬਿਮਾਰੀ, ਮੂੰਹ ਖੁਰ ਦੀ ਬਿਮਾਰੀ, ਬਰੂਸੀਲੋਸਿਸ ਦੀ ਬਿਮਾਰੀ, ਪੱਟ ਸੋਜ ਦੀ ਬਿਮਾਰੀ।
ਜੀ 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 ਜੀ
ਇਹ ਬਿਮਾਰੀਆਂ ਪਸ਼ੂਆਂ ਵਾਸਤੇ ਬਹੁਤ ਹੀ ਜ਼ਿਆਦਾ ਨੁਕਸਾਨਦੇਹ ਹੈ।
ਜੀ
ਇਸ ਲਈ ਇਹ ਬਿਮਾਰੀਆਂ ਵਾਸਤੇ ਇਹਨਾਂ ਦੀ ਰੋਕਥਾਮ ਕਰਨੀ, ਇਹਨਾਂ ਦੇ ਬਚਾਓ ਦੇ ਟੀਕੇ ਲਗਵਾਉਣੇ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ।
ਜੀ ਜੇ ਅਸੀਂ ਵੱਖ-ਵੱਖ ਬਿਮਾਰੀਆਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲੇ ਗਲਘੋਟੂ ਬਿਮਾਰੀ, ਜੋ ਕਿ ਬਹੁਤ ਕਾਮਨ ਹੈ, ਉਸ ਦੀ ਰੋਕਥਾਮ ਕਿਸ ਤਰ੍ਹਾਂ ਕੀਤੀ ਜਾ ਸਕਦੀ?
ਇਹ ਬਿਮਾਰੀ ਦੀ ਰੋਕਥਾਮ ਜਿਹੜੀ ਹੈ ਉਹ ਅਸੀਂ ਜਿਵੇਂ ਕਿਹਾ ਜਾਂਦਾ ਹੈ ਕਿ ਵੀ ਇਲਾਜ ਨਾਲੋਂ ਰੋਕਥਾਮ ਬਿਹਤਰ ਹੈ, ਤਾਂ ਰੋਕਥਾਮ ਕੀਤੀ ਜਾ ਸਕਦੀ ਹੈ। ਇਹਦੇ ਵਾਸਤੇ ਅਸੀਂ ਗਲਘੋਟੂ ਦੇ ਟੀਕੇ ਹੈ, ਉਹ ਸਾਡੇ ਪੰਜਾਬ ਦੀ ਵੈਕਸੀਨ ਇੰਸਟੀਚਿਊਟ ਹੈ ਲੁਧਿਆਣੇ, ਉੱਥੇ ਹੀ ਅਸੀਂ ਤਿਆਰ ਕੀਤੇ ਜਾਂਦੇ ਹਾਂ ਵਿਭਾਗ ਵੱਲੋਂ।
ਜੀ
ਅਤੇ ਇਹ ਟੀਕੇ ਜਿਹੜੇ ਹੈ ਇਹ ਅਸੀਂ ਸਾਲ 'ਚ ਇੱਕ ਵਾਰੀ ਸਾਰੇ ਪਸ਼ੂਆਂ ਦੇ ਸਾਰੇ ਪਿੰਡਾਂ ਵਿੱਚ ਵਿਭਾਗ ਵੱਲੋਂ ਜੋ ਸਾਡੇ ਇੰਪਲਾਈਜ਼ ਹੈ, ਡਾਕਟਰਸ ਹੈ ਜਾਂ ਫਾਰਮਾਸਿਸਟ ਹੈ, ਉਹ ਘਰ ਘਰ ਜਾ ਕੇ ਇਹ ਟੀਕੇ ਉਹਨਾਂ ਦੇ ਪਸ਼ੂਆਂ ਦੇ ਲਗਾਉਂਦੇ ਹੈ। ਇਹ ਟੀਕੇ ਲਗਵਾਉਣਾ ਮਤਲਬ ਬਹੁਤ ਹੀ ਫਾਇਦੇਮੰਦ ਹੁੰਦਾ ਹੈ।
ਜੀ ਜੀ ਇਸ ਦੇ ਨਾਲ ਹੀ ਜੇ ਮੂੰਹ ਖੁਰ ਬਿਮਾਰੀ ਦੀ ਗੱਲ ਕਰੀਏ ਤਾਂ ਉਸ ਦੀ ਰੋਕਥਾਮ ਕਿਸ ਤਰ੍ਹਾਂ ਕੀਤੀ ਜਾ ਸਕਦੀ ਹੈ?
ਮੂੰਹ ਖੁਰ ਦੀ ਬਿਮਾਰੀ ਦੀ ਜਿਹੜੀ ਹੈ ਅਸੀਂ ਵੈਕਸੀਨ ਲਗਾਉਂਦੇ ਹਾਂ। ਇਹਦੀ ਵੈਕਸੀਨ ਸਾਲ ਦੇ ਵਿੱਚ ਦੋ ਵਾਰੀ ਲੱਗਦੀ ਹੈ। ਇਹਦਾ ਟੀਕਾਕਰਨ ਕਰਵਾਉਣ ਨਾਲ ਪਸ਼ੂ ਨੂੰ ਇਹ ਬਿਮਾਰੀ ਨਹੀਂ ਹੁੰਦੀ।
ਜੀ
ਇਹ ਟੀਕੇ ਜਿਹੜੇ ਹੈ ਇਹ ਵੀ ਸਾਲ ਦੇ ਵਿੱਚ ਅਸੀਂ ਦੋ ਵਾਰੀ ਲਗਾਉਂਦੇ ਹਾਂ ਅਤੇ ਇਹ ਮੁਫਤ ਲਗਾਏ ਜਾਂਦੇ ਆ, ਘਰ ਘਰ ਜਾ ਕੇ ਲਗਾਏ ਜਾਂਦੇ ਆ ਸਾਡੀ ਪਸ਼ੂ ਪਾਲਣ ਵਿਭਾਗ ਦੀ ਟੀਮ ਵੱਲੋਂ।
ਜੀ ਜੀ ਤੇ ਇੱਕ ਹੋਰ ਬਿਮਾਰੀ ਬਿਊਸੀਰੋਸਿਸ, ਜੋ ਕਿ ਇੰਨੀ ਕਾਮਨ ਨਹੀਂ ਹੈ ਲੇਕਿਨ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਪਾਈ ਜਾ ਰਹੀ ਹੈ, ਜਿਸ ਨਾਲ ਮਨੁੱਖਾਂ ਨੂੰ ਵੀ ਨੁਕਸਾਨ ਪਹੁੰਚਦਾ ਹੈ, ਉਸ ਬਾਰੇ ਥੋੜੀ ਜਾਣਕਾਰੀ।
ਜੀ ਹਾਂ, ਇਹ ਜਿਹੜੀ ਬਰੂਸੀਲੋਸਿਸ ਦੀ ਬਿਮਾਰੀ ਹੈ ਇਹ ਇੱਕ ਬਹੁਤ ਹੀ ਨੁਕਸਾਨਦੇਹੀ ਹੈ। ਇਹ ਇਸ ਬਿਮਾਰੀ ਨਾਲ ਪਸ਼ੂਆਂ ਦਾ ਤਾਂ ਨੁਕਸਾਨ ਹੁੰਦਾ ਹੀ ਹੈ, ਜਿਵੇਂ ਕਿ ਅਗਰ ਕੋਈ ਪਸ਼ੂ ਗੱਭਣ ਹੈ ਅਤੇ ਲਾਸਟ ਟ੍ਰਿਮੈਸਟਰ ਦੇ ਵਿੱਚ ਜਿਵੇਂ ਛੇਵੇਂ ਤੋਂ ਅੱਠਵੇਂ ਮਹੀਨੇ ਤੱਕ ਉਹ ਅਬੋਰਸ਼ਨ ਹੋ ਸਕਦੀ ਹੈ ਉਸਦੀ, ਉਹ ਕਟਰੂ ਜਾਂ ਬਛਰੂ ਨੂੰ ਗੇਰ ਦਿੰਦਾ ਹੈ, ਜਾਂ ਜੇਰ ਨਹੀਂ ਪੈਂਦੀ ਉਹਦੀ ਸਮੇਂ ਸਿਰ, ਜਾਂ ਕਟਰੂ ਜਿੰਨਾ ਉਹਦਾ ਵਜਨ ਹੋਣਾ ਚਾਹੀਦਾ ਉਸ ਤੋਂ ਵੀ ਘੱਟ ਵਜਨ ਦਾ ਪੈਦਾ ਹੁੰਦਾ ਹੈ ਅਤੇ ਪੂਰੀ ਤਰ੍ਹਾਂ ਨਾਲ ਉਹ ਫਲਦਾ ਫੁੱਲਦਾ ਨਹੀਂ ਵੱਡਾ ਹੋ ਕੇ।
ਜੀ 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 ਜੀ
ਅਤੇ ਇਹ ਬਿਮਾਰੀ ਜਿਹੜੀ ਹੈ ਅਗਰ ਉਹਦੀ ਜੇਰ ਵਗੈਰਾ ਜਾਂ ਉਹ ਨਾ ਸਹੀ ਤਰੀਕੇ ਨਾਲ ਉਹਨੂੰ ਸੰਭਾਲਿਆ ਜਾਵੇ ਜਾਂ ਉਹਨੂੰ ਡਿਸਪੋਜ਼ ਆਫ ਕੀਤਾ ਜਾਵੇ ਤਾਂ ਇਹ ਮਨੁੱਖਾਂ ਨੂੰ ਵੀ ਲੱਗ ਸਕਦੀ ਹੈ।
ਜੀ ਜੀ
ਈਵਨ ਜਿਹੜੇ ਪਸ਼ੂਆਂ ਨੂੰ ਬਰੂਸੀਲੋਸਿਸ ਬਿਮਾਰੀ ਹੁੰਦੀ ਹੈ, ਜੇ ਉਹਨਾਂ ਦਾ ਦੁੱਧ ਬਿਨਾਂ ਉਬਾਲੇ ਪੀਤਾ ਜਾਵੇ ਤਾਂ ਇਹ ਮਨੁੱਖਾਂ ਨੂੰ ਵੀ ਇਹ ਬਿਮਾਰੀ ਲੱਗ ਸਕਦੀ ਹੈ ਔਰ ਕਾਫੀ ਨੁਕਸਾਨ ਕਰ ਸਕਦੀ ਹੈ।
ਜੀ ਜੀ, ਇਸ ਬਿਮਾਰੀ ਦੇ ਲੱਛਣ ਕਿਹੜੇ ਨੇ ਡਾਕਟਰ ਥਮਨ?
ਇਹ ਜਿਹੜੀਆਂ ਤਿੰਨੋਂ ਹੀ ਬਿਮਾਰੀਆਂ ਹਨ, ਜਿਵੇਂ ਗਲਘੋਟੂ ਹੈ, ਮੂੰਹ ਖੁਰ ਹੈ।
ਜੀ ਜੀ ਜੀ
ਗਲਘੋਟੂ ਦੀ ਬਿਮਾਰੀ ਦੇ ਵਿੱਚ ਇਹ ਹੈ ਕਿ ਪਸ਼ੂਆਂ ਨੂੰ ਇੱਕ ਸੌ ਪੰਜ ਤੋਂ ਇੱਕ ਸੌ ਸੱਤ ਤੱਕ ਬੁਖਾਰ ਹੋ ਜਾਂਦਾ ਹੈ, ਮੂੰਹ ਵਿੱਚੋਂ ਉਹਨਾਂ ਦੇ ਪਾਣੀ ਜਾਣ ਲੱਗ ਜਾਂਦਾ ਹੈ, ਪੱਠੇ ਖਾਣੇ ਛੱਡ ਦਿੰਦੇ ਨੇ।
ਜੀ ਜੀ ਜੀ
ਇਸ ਤੋਂ ਇਲਾਵਾ ਉਹਨਾਂ ਦੇ ਗਲ ਦੇ ਹੇਠਲੇ ਪਾਸੇ ਸੋਜ ਆ ਜਾਂਦੀ ਹੈ।
ਜੀ
ਦੇ ਨਾਲ ਨਾਲ ਜਦੋਂ ਪਸ਼ੂ ਸਾਹ ਲੈਂਦਾ ਹੈ ਤੇ ਉਹਦੇ ਨਾਲ ਇੱਕ ਗਰੜ ਗਰੜ ਦੀ ਜੋ ਹੈ ਇੱਕ ਆਵਾਜ਼ ਆਉਂਦੀ ਹੈ, ਜਿਸ ਤੋਂ ਪਤਾ ਲੱਗ ਜਾਂਦਾ ਹੈ ਕਿ ਵੀ ਇਹ ਪਸ਼ੂ ਜਿਹੜਾ ਹੈ ਇਹਨੂੰ ਸਾਹ ਦੀ ਬਿਮਾਰੀ ਹੈ, ਗਲਘੋਟੂ ਦੀ ਬਿਮਾਰੀ ਹੈ।
ਜੀ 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 ਇਸ ਤੋਂ ਇਲਾਵਾ ਪਸ਼ੂ ਪਾਲਣ ਵਿਭਾਗ ਵੱਲੋਂ ਡਾਕਟਰ ਥਮਨ ਕੀ ਕਦਮ ਚੁੱਕੇ ਜਾਂਦੇ ਨੇ ਤਾਂ ਜੋ ਇਹਨਾਂ ਬਿਮਾਰੀਆਂ ਬਾਰੇ ਜਾਗਰੂਕਤਾ ਪਸ਼ੂ ਪਾਲਕਾਂ ਦੇ ਵਿੱਚ ਆਵੇ?
ਪਸ਼ੂ ਪਾਲਣ ਵਿਭਾਗ ਜਿਹੜਾ ਹੈ, ਇਹ ਲਗਾਤਾਰ ਅਸੀਂ ਪਿੰਡਾਂ ਦੇ ਵਿੱਚ ਪਸ਼ੂ ਭਲਾਈ ਕੈਂਪ ਲਗਾਉਂਦੇ ਹਾਂ, ਜਿਹਦੇ ਵਿੱਚ ਅਸੀਂ ਪਸ਼ੂ ਪਾਲਕਾਂ ਨੂੰ ਇਸ ਬਾਰੇ ਜਾਣਕਾਰੀ ਦਿੰਦੇ ਹਾਂ ਕਿ ਵੀ ਇਹ ਜਿਹੜੀਆਂ ਬਿਮਾਰੀਆਂ ਹੈ, ਚਾਹੇ ਗਲਘੋਟੂ ਹੈ, ਚਾਹੇ ਮੂੰਹ ਖੁਰ ਦੀ ਬਿਮਾਰੀ ਹੈ, ਚਾਹੇ ਬਰੂਸਲੋਸਿਸ ਦੀ ਬਿਮਾਰੀ ਹੈ, ਇਹਨਾਂ ਦੀ ਰੋਕਥਾਮ ਵਾਸਤੇ ਪਸ਼ੂ ਪਾਲਣ ਵਿਭਾਗ ਵੱਲੋਂ ਜੋ ਰੋਕਥਾਮ ਦੇ ਟੀਕੇ ਲਗਾਏ ਜਾਂਦੇ ਆ, ਉਹ ਪਸ਼ੂ ਪਾਲਕ ਟੀਕੇ ਜ਼ਰੂਰ ਲਗਵਾਉਣ, ਉਹਨਾਂ ਨੂੰ ਟੀਕੇ ਲਗਵਾਉਣ 'ਚ ਅਣਗਹਿਲੀ ਨਾ ਕਰਨ, ਤਾਂ ਕਿ ਉਹ ਆਪਣੇ ਪਸ਼ੂ ਧਨ ਨੂੰ ਤਾਂ ਸੰਭਾਲਣਗੇ ਹੀ ਸੰਭਾਲਣਗੇ, ਨਾਲ ਨਾਲ ਜਿਹੜੀ ਆਪਣੀ ਉਹਨਾਂ ਦੀ ਆਮਦਨ ਹੈ ਉਹਦੇ ਵਿੱਚ ਵੀ ਉਹ ਵਾਧਾ ਕਰਨਗੇ।
ਜੀ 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 ਇਸ ਕੈਂਪਾਂ ਬਾਰੇ ਕਿਸਾਨਾਂ ਤੱਕ ਇਸ ਦੀ ਜਾਣਕਾਰੀ ਮਿਲੇ, ਇਸ ਬਾਰੇ ਕੀ ਕਦਮ ਚੁੱਕੇ ਜਾਂਦੇ ਨੇ? ਕਿਉਂਕਿ ਕੈਂਪ ਤਾਂ ਲਗਾਏ ਜਾਂਦੇ ਨੇ, ਲੇਕਿਨ ਪਸ਼ੂ ਪਾਲਕਾਂ ਨੂੰ ਕਿਸ ਤਰ੍ਹਾਂ ਪਤਾ ਚੱਲੇ ਕਿ ਕਿਹੜੇ ਇਲਾਕੇ ਦੇ ਵਿੱਚ ਕੈਂਪ ਲਗਾਇਆ ਗਿਆ, ਇਸ ਬਾਰੇ ਕੀ ਕਦਮ ਚੁੱਕੇ ਜਾਂਦੇ?
ਇਸ ਬਾਰੇ 'ਚ ਮੈਂ ਦੱਸਣਾ ਚਾਹਾਂਗਾ ਕਿ ਵੀ ਪਸ਼ੂ ਪਾਲਣ ਵਿਭਾਗ ਜਦੋਂ ਵੀ ਕਿਤੇ ਕੈਂਪ ਲੱਗਣਾ ਹੁੰਦਾ, ਕਿਸ ਡਿਸਟ੍ਰਿਕਟ 'ਚ ਲੱਗਣਾ, ਕਿਸ ਡੇਟ ਨੂੰ ਲੱਗਣਾ ਹੈ, ਉਹਦੇ ਬਾਰੇ 'ਚ ਅਸੀਂ ਪੇਪਰਾਂ ਅਖਬਾਰਾਂ ਦੇ ਵਿੱਚ ਜਾਣਕਾਰੀ ਦੇ ਦਿੰਦੇ ਹਾਂ ਉਹਨਾਂ ਨੂੰ ਇਸ ਸੰਬੰਧੀ ਕਿ ਵੀ ਫਲਾਣੇ ਡਿਸਟ੍ਰਿਕਟ ਦੇ ਵਿੱਚ ਇਸ ਦਿਨ ਇਹ ਕੈਂਪ ਲੱਗਣਾ ਹੈ।
ਜੀ ਜੀ ਜੀ
ਇਸ ਤੋਂ ਇਲਾਵਾ ਜੋ ਸਾਡੇ ਡਾਕਟਰਸ ਹੈ, ਉਹ ਵੀ ਆਪਣੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਜਿਹੜੇ ਜਿਹੜੇ ਵਿਲੇਜ ਉਹਨਾਂ ਦੇ ਇੰਸਟੀਟਿਊਸ਼ਨ ਦੇ ਨਾਲ ਅਟੈਚਡ ਹੈ, ਉਹਨਾਂ ਦੇ ਵਿਲੇਜ ਪਿੰਡਾਂ ਦੇ ਵਿੱਚ ਇਹਦੀ ਜਾਣਕਾਰੀ ਸਰਪੰਚਾਂ ਦੇ ਰਾਹੀਂ ਗੁਰਦੁਆਰਿਆਂ ਦੇ ਵਿੱਚ ਅਨਾਉਂਸਮੈਂਟ ਕਰਵਾ ਕੇ ਉਹਨਾਂ ਨੂੰ ਦੱਸ ਦਿੰਦੇ ਆ ਕਿ ਵੀ ਇਸ ਦਿਨ ਇਹ ਕੈਂਪ ਲੱਗਿਆ ਜਾਣਾ ਔਰ ਉਸ ਦਿਨ ਸਾਡੇ ਸਰਜੀਕਲ ਮਾਹਿਰ, ਗਾਇਨਾਕੋਲੋਜੀਕਲ ਮਾਹਰ, ਮੈਡੀਸਿਨ ਦੇ ਮਾਹਰ ਜਾਂ ਫੀਡ ਐਂਡ ਫੋਡਰ ਦੇ ਮਾਹਰ ਉਹ ਕੈਂਪ ਦੇ ਵਿੱਚ ਹਾਜ਼ਰ ਹੋਣਗੇ ਤੇ ਉਹਨਾਂ ਤੋਂ ਉਹ ਮੈਕਸਿਮਮ ਜੋ ਹੈ ਲਾਭ ਉਠਾ ਸਕਦੇ ਆ, ਉਹਨਾਂ ਤੋਂ ਜਾਣਕਾਰੀ ਪ੍ਰਾਪਤ ਕਰਕੇ।
ਜੀ ਜੀ ਡਾਕਟਰ ਥਮਨ, ਕੀ ਕਿਸੇ ਤਰ੍ਹਾਂ ਦੀ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ, ਕੋਈ ਵਲੰਟੀਅਰਸ ਜਿਹੜੇ ਪਿੰਡ-ਪਿੰਡ ਜਾ ਕੇ ਕਿਸਾਨਾਂ ਨੂੰ ਦੱਸਣ ਕਿ ਕੀ ਬਿਮਾਰੀਆਂ ਨੇ ਇਹਨਾਂ ਪਸ਼ੂਆਂ ਦੇ ਅਤੇ ਇਹਨਾਂ ਲਈ ਰੋਕਥਾਮ ਦੇ ਲਈ ਕੀ ਕੁਝ ਕੀਤਾ ਜਾਵੇ? ਕਿਸੇ ਤਰ੍ਹਾਂ ਦੀ ਟ੍ਰੇਨਿੰਗ ਪ੍ਰੋਗਰਾਮ ਲਗਵਾਇਆ ਜਾਂਦਾ ਹੋਵੇ ਪਸ਼ੂ ਪਾਲਣ ਵਿਭਾਗ ਵੱਲੋਂ?
ਪਸ਼ੂਆਂ ਦੀ ਬਿਮਾਰੀਆਂ ਤੋਂ ਬਚਾਅ ਦਾ ਜਿਹੜਾ ਹੈ ਜਾਂ ਪਸ਼ੂ ਪਾਲਣ ਬਾਰੇ ਹੈ, ਸਾਡੇ ਵਿਭਾਗ ਵੱਲੋਂ ਟ੍ਰੇਨਿੰਗਸ ਦਿੱਤੀਆਂ ਜਾਂਦੀਆਂ ਹੈ, ਚਾਹੇ ਸੂਰ ਪਾਲਣ ਹੈ, ਚਾਹੇ ਬੱਕਰੀ ਪਾਲਣ ਹੈ, ਚਾਹੇ ਮੁਰਗੀ ਪਾਲਣ ਹੈ ਜਾਂ ਵੱਡੇ ਜਾਨਵਰ ਪਾਲਣ ਹੈ, ਉਹਨਾਂ ਵਾਸਤੇ ਡਿਫਰੈਂਟ ਇੰਸਟੀਚਿਊਟ ਸਾਡੇ ਹੈਗੇ ਹੈ।
ਜੀ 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 ਜੀ
ਪੋਲਟਰੀ ਦੇ ਸਾਡੇ ਪੋਲਟਰੀ ਸੈਂਟਰ ਹੈ, ਪਟਿਆਲਾ ਵਿਖੇ ਹੈ, ਆਪਣਾ ਕੋਟਕਪੂਰਾ ਹੈ, ਗੁਰਦਾਸਪੁਰ ਹੈ, ਜਲੰਧਰ ਹੈ।
ਜੀ
ਇਹਨਾਂ ਚਾਰ ਥਾਵਾਂ ਦੇ ਉੱਤੇ ਅਸੀਂ ਪਿਗਰੀ ਦੀ ਟ੍ਰੇਨਿੰਗ ਦਿੰਦੇ ਹਾਂ, ਸਾਡੇ ਤਿੰਨ ਫਾਰਮ ਹੈ ਵੱਡੇ ਜਿੱਥੇ ਕਿ ਪਿਗਰੀ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਸ ਤਰ੍ਹਾਂ ਹੀ ਮੁਰਗੀਆਂ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਜੀ ਡਾਕਟਰ ਥਮਨ, ਸਾਡੇ ਨਾਲ ਕਾਲਰ ਵੀ ਜੁੜੇ ਹੋਏ ਨੇ, ਹਾਕਮ ਸਿੰਘ ਫੋਨ ਲਾਈਨ ਤੇ ਨੇ। ਹਾਕਮ ਜੀ, ਆਪਣਾ ਸਵਾਲ।
ਸਤਿ ਸ਼੍ਰੀ ਅਕਾਲ ਜੀ।
ਜੀ, ਆਪਣਾ ਸਵਾਲ ਰੱਖੋ ਜੀ।
ਹਾਂ ਹਾਂਜੀ, ਮੇਰਾ ਸਵਾਲ ਇਹ ਹੈ ਕਿ ਚਿੱਚੜਾਂ ਦੀ ਬਿਮਾਰੀ ਦਾ ਕੋਈ ਪੱਕਾ ਇਲਾਜ ਦੱਸੋ ਜੀ। ਸਾਡੇ ਜਿਹੜੇ ਪਸ਼ੂ ਰੱਖੇ ਹੋਏ ਆ, ਉਹਨਾਂ ਨੂੰ ਚਿੱਚੜਾਂ ਦੀ ਬਿਮਾਰੀ ਤੋਂ ਬਹੁਤ ਗ੍ਰਸਤ ਨੇ।
ਤੁਸੀਂ ਬਹੁਤ ਹੀ ਵਧੀਆ ਸਵਾਲ ਕੀਤਾ ਹੈ ਜੀ। ਚਿਚੜਾਂ ਦੀ ਬਿਮਾਰੀ ਇਹ ਹੈ ਕਿ ਵੀ ਬਹੁਤ ਹੀ ਖਤਰਨਾਕ ਬਿਮਾਰੀ ਹੈ, ਕਿਉਂਕਿ ਇਹ ਇੱਕ ਚਿੱਚੜ ਜੋ ਹੈ ਇੱਕ ਦਿਨ ਦੇ ਵਿੱਚ ਵੀਹ ਹਜ਼ਾਰ ਦੇ ਕਰੀਬ ਅੰਡੇ ਦਿੰਦਾ ਹੈ। ਹੁਣ ਤੁਸੀਂ ਇਹਨਾਂ ਦੀ ਮਲਟੀਪਲੀਕੇਸ਼ਨ ਲਗਾ ਸਕਦੇ ਹੋ ਕਿ ਵੀ ਇਹ ਕਿੰਨੀ ਜਲਦੀ ਫੈਲਦੀ ਹੈ।
ਜੀ।
ਇਸ ਲਈ ਇਹਨਾਂ ਨੂੰ ਦੂਰ ਕਰਨ ਵਾਸਤੇ ਇਹ ਹੈ ਕਿ ਇੱਕ ਤਾਂ ਪਸ਼ੂ ਦੇ ਉੱਤੇ ਜਿਹੜੀ ਹੈ ਦਵਾਈ ਲਗਾ ਕੇ ਉਹਨੂੰ ਅਸੀਂ ਦੂਰ ਕਰ ਸਕਦੇ ਹਾਂ। ਦੂਸਰਾ ਜਿਹੜਾ ਤੁਹਾਡਾ ਜਿੱਥੇ ਤੁਸੀਂ ਪਸ਼ੂਆਂ ਨੂੰ ਬੰਨ੍ਹਦੇ ਹੋ, ਹਾਂਜੀ, ਉੱਥੇ ਤੁਸੀਂ ਇਹਦੀ ਚਿੱਚੜਾਂ ਦੀ ਜਿਹੜੀ ਮਾਰਨ ਦੀ ਦਵਾਈ ਹੈ ਉਹਦਾ ਛਿੜਕਾਅ ਕਰਨਾ ਹੈ।
ਜੀ ਜੀ
ਔਰ ਇਹ ਇੱਕ ਵਾਰੀ ਕਰਨ ਨਾਲ ਜਿਹੜੇ ਹੈ ਜਿੰਦੇ ਚਿੱਚੜ ਹੈ ਉਹ ਤਾਂ ਮਰ ਜਾਣਗੇ, ਪਰ ਜਿਹੜੇ ਅੰਡਿਆਂ ਤੋਂ ਦੁਬਾਰਾ ਪੈਦਾ ਹੋਣੇ ਆ ਉਹਨਾਂ ਨੂੰ ਵੀ ਖਤਮ ਕਰਨ ਵਾਸਤੇ ਤੁਹਾਨੂੰ ਇਹ ਦਸ ਦਿਨ ਬਾਅਦ ਦੁਬਾਰਾ ਫੇਰ ਲਗਾਉਣੀ ਪਏਗੀ। ਇਸ ਤਰੀਕੇ ਨਾਲ ਇਹਦਾ ਪੂਰਾ ਕੋਰਸ ਕਰਨਾ ਪੈਂਦਾ ਹੈ। ਤਿੰਨ ਜਾਂ ਚਾਰ ਵਾਰੀ ਤੁਸੀਂ ਉਹ ਦਵਾਈ ਜਦੋਂ ਇਹ ਕੋਰਸ ਕਰੋਗੇ ਕਿ ਪਸ਼ੂ ਦੇ ਉੱਤੇ ਵੀ ਲਗਾਉਣੀ ਹੈ ਤੇ ਆਪਣੇ ਜਿਹੜਾ ਤੁਹਾਡਾ ਬਾੜਾ ਹੈ ਜਿੱਥੇ ਤੁਸੀਂ ਪਸ਼ੂ ਬੰਨ੍ਹਦੇ ਹੋ ਉੱਥੇ ਵੀ ਇਹਦਾ ਛਿੜਕਾਅ ਕਰਦੇ ਹੋ, ਤਾਂ ਇਹ ਬਿਮਾਰੀ ਤੁਸੀਂ ਪੂਰੀ ਤਰ੍ਹਾਂ ਨਾਲ ਆਪਣੇ ਉੱਥੋਂ ਦੀ ਇਹਨੂੰ ਖਤਮ ਕਰ ਸਕਦੇ ਹੋ।
ਜੀ ਡਾਕਟਰ ਥਮਨ, ਇਹ ਤਾਂ ਚਿਚੜਾਂ ਦੀ ਬਿਮਾਰੀ ਦੀ ਗੱਲ ਰਹੀ। ਇਸ ਤੋਂ ਇਲਾਵਾ ਜਿਹੜੀਆਂ ਬਿਮਾਰੀਆਂ ਦੀ ਅਸੀਂ ਪਹਿਲੇ ਗੱਲ ਕਰ ਰਹੇ ਸੀ, ਜਿਵੇਂ ਗਲਘੋਟੂ ਬਿਮਾਰੀ ਹੈ, ਇਹਨਾਂ ਤਮਾਮ ਬਿਮਾਰੀਆਂ ਨੂੰ ਲੈ ਕੇ ਜਿਸ ਤਰ੍ਹਾਂ ਇਲਾਜ ਕਰਵਾਇਆ ਜਾਂਦਾ ਹੈ ਪਸ਼ੂ ਪਾਲਣ ਵਿਭਾਗ ਦੇ ਵਿੱਚ, ਕੀ ਕਿਸੇ ਤਰ੍ਹਾਂ ਦੀ ਸਬਸਿਡੀ ਵੀ ਕਿਸਾਨਾਂ ਨੂੰ ਮਿਲਦੀ ਹੈ ਇਸ ਤੇ?
ਜਿਹੜਾ ਟੀਕੇ ਹੈ ਜੀ, ਇਹ ਅਸੀਂ ਸਬਸਿਡਾਈਜ਼ ਰੇਟ 'ਤੇ ਜਾਂ ਮੁਫਤ ਦੇ ਵਿੱਚ ਹੀ ਲਗਾਏ ਜਾਂਦੇ ਹੈ ਪਸ਼ੂਆਂ ਨੂੰ। ਇਹਦੇ ਅਸੀਂ ਕੋਈ ਐਕਸਟਰਾ ਚਾਰਜਿਸ ਨਹੀਂ ਕਰਦੇ।
ਜੀ ਜੀ
ਈਵਨ ਜਿਹੜੀਆਂ ਉਹਨਾਂ ਵਾਸਤੇ ਹਰੇਕ ਪਸ਼ੂ ਵਾਸਤੇ ਵੈਕਸੀਨ ਲਗਾਉਣ ਵਾਸਤੇ ਅਸੀਂ ਸੈਪਰੇਟ ਸਰਿੰਜ ਔਰ ਸੂਈ ਦਾ ਯੂਜ਼ ਕੀਤਾ ਜਾਂਦਾ ਹੈ, ਉਹਦਾ ਵੀ ਅਸੀਂ ਕੋਈ ਚਾਰਜ ਇਹਨਾਂ ਤੋਂ ਨਹੀਂ ਲੈਂਦੇ।
ਜੀ ਜੀ
ਉਹਨਾਂ ਨੂੰ ਪਸ਼ੂਆਂ ਦੀ ਇਹ ਟੀਕਾਕਰਨ ਜਿਹੜਾ ਇਹ ਤਕਰੀਬਨ ਫ੍ਰੀ ਮੁਫਤ 'ਚ ਹੀ ਕੀਤਾ ਜਾਂਦਾ ਹੈ।
ਜੀ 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 ਇਹ ਟੀਕਾਕਰਨ ਤਾਂ ਮੁਫਤ 'ਚ ਹੁੰਦਾ। ਇਸ ਤੋਂ ਇਲਾਵਾ ਜੇਕਰ ਕੋਈ ਕਿਸਾਨ ਨਵਾਂ ਪਸ਼ੂ ਲੈ ਕੇ ਆ ਰਿਹਾ, ਕਿ ਉਹਨਾਂ ਦੀ ਟੈਸਟਿੰਗ ਵੀ ਪਹਿਲੇ ਹੋ ਸਕਦੀ ਹੈ ਤਾਂ ਕਿ ਪਹਿਲਾਂ ਹੀ ਪਤਾ ਚੱਲ ਜਾਏ ਕਿ ਕਿਸ ਪਸ਼ੂ ਨੂੰ ਪਹਿਲਾਂ ਤੋਂ ਕੋਈ ਕੋਈ ਬਿਮਾਰੀ ਤਾਂ ਨਹੀਂ ਲੱਗੀ ਹੋਈ?
ਜੀ, ਜਦ ਵੀ ਕੋਈ ਪਸ਼ੂ ਪਾਲਕ ਨਵਾਂ ਪਸ਼ੂ ਖਰੀਦਦਾ ਹੈ ਤਾਂ ਉਹ ਉਸ ਨੂੰ ਆਪਣੇ ਵੱਗ ਦੇ ਵਿੱਚ ਵਾੜਨ ਤੋਂ ਪਹਿਲਾਂ ਉਹਦੇ ਟੈਸਟ ਕਰਵਾ ਲੈਣੇ ਚਾਹੀਦੇ ਹਨ, ਕਿਉਂਕਿ ਸਾਡੇ ਵਿਭਾਗ ਵੱਲੋਂ ਸਾਡੀਆਂ ਲੈਬੋਰਟਰੀਜ਼ ਹੈਗੀਆਂ, ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਪੋਲੀਕਲੀਨਿਕ ਹੈ ਜਿੱਥੇ ਕਿ ਸਾਡੇ ਮਾਹਰ ਬੈਠਦੇ ਹੈ।
ਜੀ
ਉੱਥੋਂ ਦੀ ਇਹ ਆਪਣਾ ਪਸ਼ੂ ਦਾ ਬਿਮਾਰੀਆਂ ਬਾਰੇ ਟੈਸਟ ਕਰਵਾ ਸਕਦੇ ਆ।
ਜੀ
ਮਾਈਕਰੋਬਾਇਓਲੋਜਿਸਟ ਹੈ, ਪੈਥੋਲੋਜਿਸਟ ਹੈ, ਉਹ ਆਪਣਾ ਉਹਨਾਂ ਦੇ ਸੈਂਪਲਸ ਲੈ ਕੇ ਚਾਹੇ ਆਪਣਾ ਖੂਨ ਦਾ ਟੈਸਟ ਕਰਵਾਉਣਾ ਹੈ, ਚਾਹੇ ਗੋਹੇ ਦਾ ਟੈਸਟ ਕਰਵਾਉਣਾ ਹੈ, ਚਾਹੇ ਦੁੱਧ ਦਾ ਟੈਸਟ ਕਰਵਾਉਣਾ ਹੈ, ਉਹ ਉੱਥੇ ਉਹਨਾਂ ਕੋਲ ਇਹ ਸਹੂਲਤ ਉਪਲਬਧ ਹੈ।
ਜੀ ਜੀ
ਉੱਥੋਂ ਟੈਸਟ ਕਰਵਾ ਕੇ ਹੀ ਜੇ ਦੇਖਣਗੇ ਵੀ ਸਾਡਾ ਪਸ਼ੂ ਇਹਨਾਂ ਬਿਮਾਰੀਆਂ ਤੋਂ ਰਹਿਤ ਹੈ, ਤਾਂ ਹੀ ਉਹਨੂੰ ਆਪਣੇ ਵੱਗ ਦੇ ਵਿੱਚ ਉਹਨਾਂ ਨੂੰ ਦਾਖਲ ਕਰਨਾ ਚਾਹੀਦਾ।
ਜੀ ਹੋਰ ਕਿਸ ਤਰ੍ਹਾਂ ਦੀਆਂ ਪਸ਼ੂ ਪਾਲਕਾਂ ਨੂੰ ਸਹੂਲਤਾਂ ਮਿਲਦੀਆਂ ਨੇ ਪਸ਼ੂ ਪਾਲਣ ਵਿਭਾਗ ਵੱਲੋਂ?
ਪਸ਼ੂ ਪਾਲਣ ਵਿਭਾਗ ਵੱਲੋਂ ਬਹੁਤ ਸਾਰੀਆਂ ਸਕੀਮਾਂ ਹੈ, ਸੈਂਟਰਲ ਗੌਰਮੈਂਟ ਦੀਆਂ ਵੀ ਹੈ ਅਤੇ ਸਾਡੇ ਸਟੇਟ ਗੌਰਮੈਂਟ ਦੀਆਂ ਵੀ ਹੈ ਸਕੀਮਾਂ, ਜਿਹੜੀਆਂ ਕਿ ਅਸੀਂ ਸਮੇਂ-ਸਮੇਂ ਸਿਰ ਅਖਬਾਰ ਦੇ ਵਿੱਚ ਉਹਨਾਂ ਦੇ ਅਸੀਂ ਐਡਵਰਟਾਈਜ਼ ਕਰਦੇ ਰਹਿੰਦੇ ਹਾਂ।
ਜੀ ਜੀ
ਚਾਹੇ ਉਹਨਾਂ ਨੂੰ ਅਸੀਂ ਪਸ਼ੂਆਂ ਵਾਸਤੇ ਚਾਰਾ ਬੀਜਣ ਵਾਸਤੇ ਬੀਜ ਦੇਣਾ ਹੈ, ਚਾਹੇ ਵੈਕਸੀਨ ਦਾ ਪ੍ਰੋਗਰਾਮ ਹੈ, ਜਾਂ ਉਹਨਾਂ ਨੂੰ ਹੋਰ ਉਹਨਾਂ ਕੰਮਾਂ ਦੇ ਵਿੱਚ, ਚਾਹੇ ਉਹਨੇ ਆਪਣਾ ਸੂਰ ਪਾਲਣ ਦਾ ਧੰਦਾ ਕਰਨਾ ਹੈ, ਉਹਦੀਆਂ ਸਬਸਿਡੀ ਹੈ ਸਬਸਿਡੀਜ਼ ਹੈ, ਉਹਨੇ ਕੋਈ ਬੱਕਰੀਆਂ ਦਾ ਯੂਨਿਟ ਖੋਲ੍ਹਣਾ ਹੈ, ਉਹਦੇ ਵਾਸਤੇ ਵੀ ਸਰਕਾਰ ਵੱਲੋਂ ਕੰਨੀਓ ਇਹ ਸਹੂਲਤਾਂ ਪ੍ਰਾਪਤ
ਜੀ। ਇਸ ਤੋਂ ਇਲਾਵਾ ਇੱਕ ਕਾਲਰ ਇੱਕ ਹੋਰ ਜੜੇ ਹੋਏ ਨੇ, ਅਮਨਦੀਪ ਸਿੰਘ ਜੈਤੋ ਮੰਡੀ ਤੋਂ ਆਪਣਾ ਸਵਾਲ ਪੁੱਛਣਾ ਚਾਹੁੰਦੇ ਨੇ। ਜੀ ਅਮਨਦੀਪ ਜੀ, ਦੁਬਾਰਾ ਉਹਨਾਂ ਨਾਲ ਜੁੜਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਕਾਲ ਸ਼ਾਇਦ ਕੱਟ ਗਿਆ। ਡਾਕਟਰ ਥੰਮਨ, ਇਸ ਤੋਂ ਇਲਾਵਾ ਖੁਰਾਕ ਕਿਹੋ ਜਿਹੀ ਦੇਣੀ ਚਾਹੀਦੀ ਹੈ ਤਮਾਮ ਪਸ਼ੂਆਂ ਨੂੰ ਤਾਂ ਕਿ ਪਹਿਲਾਂ ਤੋਂ ਹੀ ਬਚਾਅ ਕੀਤਾ ਜਾ ਸਕੇ, ਉਹਨਾਂ ਨੂੰ ਬਿਮਾਰੀਆਂ ਲੱਗਣ ਹੀ ਨਾ? ਖੁਰਾਕ ਦੇ ਵਿੱਚ ਕੀ ਕੀ?
ਹਾਂਜੀ, ਪਸ਼ੂਆਂ ਦੇ ਵਿੱਚ ਜਿਹੜੀ ਖੁਰਾਕ ਹੈ, ਇੱਕ ਤਾਂ ਹਰਾ ਚਾਰਾ ਹੈ। ਇਹ ਇੱਕ ਅਡਲਟ ਪਸ਼ੂ ਨੂੰ ਜਿਹੜਾ ਹੈ ਹਰਾ ਚਾਰਾ ਪੈਂਤੀ ਤੋਂ ਚਾਲੀ ਕਿਲੋ ਜਿਹੜਾ ਹੈ ਰੋਜ਼ ਦਾ ਮਿਲਣਾ ਚਾਹੀਦਾ ਹੈ। ਸਵੇਰੇ ਸ਼ਾਮ ਇਹ ਵੰਡ ਕੇ ਉਹਨਾਂ ਨੂੰ ਪਾਉਣਾ ਚਾਹੀਦਾ। ਇਹਦੇ ਨਾਲ ਨਾਲ ਹਰੇ ਚਾਰੇ ਦੇ ਵਿੱਚ ਸੁੱਕੀ ਜਿਹੜਾ ਚਾਰਾ ਹੈ, ਜਿਵੇਂ ਤੂੜੀ ਹੋ ਗਈ ਜਾਂ ਪਰਾਲੀ ਹੋ ਗਈ, ਉਹ ਦੋ ਜਾਂ ਤਿੰਨ ਕਿਲੋ ਰੋਜ਼ਾਨਾ ਇੱਕ ਵੱਡੇ ਜਾਨਵਰ ਨੂੰ ਮਿਲਣੀ ਚਾਹੀਦੀ ਹੈ।
ਜੀ।
ਇਸ ਤੋਂ ਇਲਾਵਾ ਜਿਹੜਾ ਕੰਸਨਟਰੇਟ ਰਾਸ਼ਨ ਹੈ, ਉਹ ਪਸ਼ੂ ਨੂੰ ਤਕਰੀਬਨ ਦੁੱਧ ਦੇ ਹਿਸਾਬ ਨਾਲ ਕਿੰਨੀ ਉਹਦੀ ਸਮਰੱਥਾ ਹੈ, ਪੰਜ ਕਿਲੋ ਤੱਕ ਤਿੰਨ ਕਿਲੋ ਖੁਰਾਕ ਦੇਣੀ ਚਾਹੀਦੀ ਹੈ। ਉਸ ਤੋਂ ਬਾਅਦ ਹਰੇਕ ਤਿੰਨ ਕਿਲੋ ਦੁੱਧ ਦੇ ਵਾਸਤੇ ਇੱਕ ਕਿਲੋ ਜਿਹੜਾ ਹੈ ਕੰਸਨਟਰੇਟ ਰਾਸ਼ਨ ਉਹਨੂੰ ਦੇਣਾ ਚਾਹੀਦਾ ਹੈ। ਇਸ ਤੋਂ ਇਲਾਵਾ ਜਿਹੜਾ ਹੈ ਪਸ਼ੂ ਜਿਹੜੇ ਜ਼ਿਆਦਾ ਦੁੱਧ ਦੇਣ ਵਾਲੇ ਹੈ ਜਾਂ ਗੱਭਣ ਹੈ, ਉਹਨਾਂ ਵਾਸਤੇ ਐਕਸਟਰਾ ਖੁਰਾਕ ਦੇਣ ਦੀ ਲੋੜ ਪੈਂਦੀ ਹੈ, ਜਿਵੇਂ ਕਿ ਕੈਲਸ਼ੀਅਮ ਜਾਂ ਮਿਨਰਲ ਆਪਣਾ ਮਿਲਦਾ ਹੈ, ਮਿਨਰਲ ਮਿਕਸਚਰ ਵਗੈਰਾ, ਇਹ ਉਹਨਾਂ ਨੂੰ ਐਕਸਟਰਾ ਦੇਣਾ ਚਾਹੀਦਾ ਹੈ।
ਜੀ। ਇਸ ਤੋਂ ਇਲਾਵਾ
ਇਹਦੇ ਨਾਲ ਉਹਨਾਂ ਨੂੰ ਇਹ ਬੈਲੈਂਸ ਡਾਈਟ ਜਿਹੜੀ ਹੈ ਇਹ ਮਿਲ ਜਾਏਗੀ। ਸਾਡੇ ਵਿਭਾਗ ਨੇ ਆਪਣਾ ਸਾਡੀ ਜਿਹੜੀ ਗੜਵਾਸੂ ਯੂਨੀਵਰਸਿਟੀ ਹੈ, ਉਹਦੇ ਕੋਲੋਂ ਸਾਡੀ ਇਹਦੀ ਜੀਓਗ੍ਰਾਫੀਕਲ ਮੈਪਿੰਗ ਕਰਵਾ ਕੇ ਕਿ ਕਿਹੜੇ ਕਿਹੜੇ ਜ਼ਿਲ੍ਹੇ ਦੇ ਵਿੱਚ ਕਿਹੜੇ ਕਿਹੜੇ ਤੱਤਾਂ ਦੀ ਘਾਟ ਹੈ, ਤਾਂ ਕਿ ਪਸ਼ੂਆਂ ਨੂੰ ਉਹ ਘਾਟਾਂ ਦੀਆਂ ਬਿਮਾਰੀਆਂ ਨਾ ਲੱਗਣ, ਅਸੀਂ ਉਹ ਇੱਕ ਉਹਨਾਂ ਤੋਂ ਸਰਵੇ ਕਰਵਾਇਆ ਹੋਇਆ ਹੈ ਤੇ ਉਹ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਉਸੇ ਦੇ ਹਿਸਾਬ ਨਾਲ ਮਿਨਰਲ ਮਿਕਸਚਰ ਤਿਆਰ ਕਰਕੇ ਅਸੀਂ ਪਸ਼ੂ ਪਾਲਕਾਂ ਨੂੰ ਦਿੱਤਾ ਜਾਂਦਾ ਹੈ, ਸਬਸਿਡਾਈਜ਼ ਰੇਟ ਤੇ ਦਿੱਤਾ ਜਾਂਦਾ ਹੈ।
ਡਾਕਟਰ ਥਮਨ, ਜੇਕਰ ਕਾਮਨ ਬਿਮਾਰੀਆਂ ਦੀ ਗੱਲ ਕਰੀਏ ਤਾਂ ਜੇਕਰ ਕਿਸੇ ਪਸ਼ੂ ਨੂੰ ਗਲਘੋਟੂ ਬਿਮਾਰੀ ਹੋ ਜਾਂਦੀ ਹੈ ਤਾਂ ਅਜਿਹੇ ਵਿੱਚ ਪਸ਼ੂ ਪਾਲਕ ਨੂੰ ਕੀ ਕਰਨਾ ਚਾਹੀਦਾ ਹੈ? ਇਲਾਜ ਦੇ ਲਈ ਪਹਿਲਾ ਕਦਮ ਕੀ ਚੁੱਕਣਾ ਚਾਹੀਦਾ?
ਕਿਉਂਕਿ ਇਹ ਬਿਮਾਰੀ ਜਿਹੜੀ ਗਲਘੋਟੂ ਦੀ ਹੈ, ਇਹ ਬਹੁਤ ਹੀ ਤੇਜ਼ੀ ਨਾਲ ਫੈਲਦੀ ਹੈ।
ਜੀ।
ਇਸ ਲਈ ਸਭ ਤੋਂ ਪਹਿਲਾ ਜਿਹੜਾ ਕੰਮ ਹੈ ਉਹ ਪਸ਼ੂ ਪਾਲਕ ਨੂੰ ਆਪਣੇ ਨੇੜੇ ਦੇ ਹਸਪਤਾਲ ਦੇ ਡਾਕਟਰ ਨਾਲ ਸੰਪਰਕ ਕਰਨਾ ਚਾਹੀਦਾ ਹੈ, ਕਿਉਂਕਿ ਇਹ ਜਿਹੜਾ ਗਲਘੋਟੂ ਦੀ ਬਿਮਾਰੀ ਹੈ, ਇਹਦੇ ਵਿੱਚ ਅਗਰ ਸਹੀ ਟਾਈਮ ਦੇ ਉੱਤੇ ਇਲਾਜ ਨਹੀਂ ਕਰਵਾਇਆ ਗਿਆ ਤਾਂ ਪਸ਼ੂ ਪਾਲਕ ਦਾ ਉਹਦੀ ਪਸ਼ੂ ਦੀ ਮੌਤ ਹੋ ਸਕਦੀ ਹੈ ਔਰ ਪਸ਼ੂ ਪਾਲਕ ਦਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਇਸ ਲਈ ਪਸ਼ੂ ਪਾਲਕ ਨੂੰ ਚਾਹੀਦਾ ਹੈ ਕਿ ਉਹ ਇਮੀਡੀਏਟਲੀ ਆਪਣੇ ਇਲਾਕੇ ਦੇ ਵੈਟਰਨਰੀ ਡਾਕਟਰ ਨਾਲ ਸੰਪਰਕ ਕਰੇ ਤੇ ਉਹਦਾ ਸਹੀ ਇਲਾਜ ਕਰਵਾਵੇ। ਦੂਸਰਾ, ਉਸ ਨੂੰ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਵੀ ਇਹ ਲੱਛਣ ਅਗਰ ਉਸ ਨੂੰ ਨਜ਼ਰ ਆਉਣ ਕਿ ਮੇਰੇ ਪਸ਼ੂ ਦੇ ਵਿੱਚ ਇਹ ਲੱਛਣ ਹੈ, ਤਾਂ ਉਸ ਨੂੰ ਆਪਣੇ ਪਸ਼ੂ ਨੂੰ ਬਾਕੀ ਪਸ਼ੂਆਂ ਤੋਂ ਅਲੱਗ ਬੰਨ੍ਹ ਕਰਕੇ ਰੱਖਣਾ ਚਾਹੀਦਾ ਤਾਂ ਕਿ ਉਹਦੇ ਦੂਜੇ ਪਸ਼ੂਆਂ ਨੂੰ ਇਹ ਬਿਮਾਰੀ ਨਾ ਹੋ ਸਕੇ, ਨਾਲ ਹੀ ਪਿੰਡ ਦੇ ਵਿੱਚ ਵੀ ਇਹ ਬਿਮਾਰੀ ਨਾ ਫੈਲੇ।
ਜੀ।
ਇਹ ਚੀਜ਼ਾਂ ਦਾ ਉਹਨੂੰ ਧਿਆਨ ਰੱਖਣਾ ਚਾਹੀਦਾ।
ਇਸ ਇਸ ਦੇ ਨਾਲ ਹੀ ਕਾਲਰ ਜੁੜ ਚੁੱਕੇ ਨੇ, ਸੁਖਦੇਵ ਸਿੰਘ ਫਰੀਦਕੋਟ ਤੋਂ ਜੁੜੇ ਹੋਏ ਨੇ। ਜੀ ਸੁਖਦੇਵ ਜੀ, ਆਪਣਾ ਸਵਾਲ ਰੱਖੋ।
ਮੈਂ ਜੀ ਇਹ ਪਤਾ ਕਰਨਾ ਸੀਗਾ ਜੀ, ਫਰੀਦਕੋਟ ਤੋਂ ਬੋਲ ਰਿਹਾ ਮੈਂ, ਕਿ ਮਤਲਬ ਕਿ ਪਸ਼ੂਆਂ ਨੂੰ ਜਿਵੇਂ ਮੌਸਮ ਦੇ ਹਿਸਾਬ ਨਾਲ ਤੰਦਰੁਸਤ ਕਿਵੇਂ ਰੱਖਿਆ ਜਾ ਸਕਦਾ?
ਜੀ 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 ਡਾਕਟਰ ਥੰਮਨ।
ਹਾਂਜੀ, ਪਸ਼ੂ ਨੂੰ
ਟੈਂਪਰੇਚਰ ਦੇ ਹਿਸਾਬ ਨਾਲ, ਵਾਤਾਵਰਣ ਦੇ ਹਿਸਾਬ ਨਾਲ ਪਸ਼ੂਆਂ ਨੂੰ ਕਿਸ ਤਰ੍ਹਾਂ ਠੀਕ ਤਰ੍ਹਾਂ ਰੱਖਿਆ ਜਾ ਸਕਦਾ ਹੈ, ਬਿਮਾਰੀਆਂ ਤੋਂ ਕਿਸ ਤਰ੍ਹਾਂ ਬਚਾਇਆ ਜਾ ਸਕਦਾ ਹੈ, ਵਾਤਾਵਰਣ ਦੀ ਗੱਲ ਕਰ।
ਹਾਂਜੀ, ਵਾਤਾਵਰਨ ਦੀ ਗੱਲ ਹੈ ਜਿੱਥੇ ਤੱਕ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਮੱਝਾਂ ਹੈ ਉਹ ਤਾਂ ਆਪਣੇ ਇਸ ਪੰਜਾਬ ਦੀ ਹੀ ਇੱਕ ਨਸਲ ਹੈ ਅਤੇ ਉਹਨਾਂ ਨੂੰ ਟੈਂਪਰੇਚਰ ਦਾ ਇੰਨਾ ਫਰਕ ਨਹੀਂ ਪੈਂਦਾ, ਪਰ ਜਿਹੜੀਆਂ ਸਾਡੀਆਂ ਹਾਈਬ੍ਰਿਡ ਐਨੀਮਲਸ ਹੈ, ਐਚ ਐਫ ਹੈ ਜਾਂ ਜਰਸੀ ਹੈ, ਬਾਹਰ ਦੀਆਂ ਨਸਲਾਂ ਹੈ, ਉਹਨਾਂ 'ਤੇ ਟੈਂਪਰੇਚਰ ਦਾ ਬਹੁਤ ਅਸਰ ਪੈਂਦਾ। ਗਰਮੀਆਂ 'ਚ ਖਾਸ ਕਰਕੇ ਉਹ ਹੰਫਣ ਲੱਗ ਜਾਂਦੀਆਂ, ਉਹ ਜ਼ਿਆਦਾ ਗਰਮੀ ਮਹਿਸੂਸ ਕਰਦੀਆਂ। ਇਸ ਲਈ ਉਹਨਾਂ ਵਾਸਤੇ ਉਪਰਾਲੇ ਕਰਨ ਦੀ ਲੋੜ ਹੈ। ਉਹਦਾ ਇਹ ਹੈ ਕਿ ਵੀ ਇੱਕ ਤਾਂ ਤੁਹਾਡੇ ਜਿਹੜੀ ਸ਼ੈੱਡ ਹੈ ਪਸ਼ੂਆਂ ਨੂੰ ਰੱਖਣ ਵਾਲਾ, ਉਹ ਥੋੜ੍ਹਾ ਉੱਚੀ ਛੱਤ ਵਾਲਾ ਹੋਣਾ ਚਾਹੀਦਾ ਹੈ। ਨਾਲ ਦੇ ਨਾਲ ਗਰਮੀਆਂ ਦੇ ਵਿੱਚ ਇਹਨਾਂ ਨੂੰ ਜਿਹੜੀ ਪਾਣੀ ਦੀ ਮਾਤਰਾ ਹੈ ਉਹ ਜ਼ਿਆਦਾ ਦੇਣੀ ਚਾਹੀਦੀ ਹੈ, ਜਾਂ ਤਿੰਨ ਚਾਰ ਘੰਟੇ ਬਾਅਦ ਇਹਨਾਂ ਦੇ ਸਰੀਰ ਦੇ ਉੱਤੇ ਤੁਸੀਂ ਪਾਣੀ ਦੀਆਂ ਬਾਲਟੀਆਂ ਦੋ ਚਾਰ ਸੁੱਟ ਸਕਦੇ ਹੋ ਤਾਂ ਕਿ ਉਹ ਰਿਲੀਫ ਫੀਲ ਕਰ ਸਕਣ।
ਜੀ
ਦੂਸਰਾ, ਇਹਨਾਂ ਨੂੰ ਜਿਹੜਾ ਹੈ ਬੰਨ੍ਹਣਾ ਹੈ ਪਸ਼ੂਆਂ ਨੂੰ, ਬਾੜਾ ਇਸ ਤਰੀਕੇ ਨਾਲ ਬਣਾਉਣਾ ਚਾਹੀਦਾ ਕਿ ਵੀ ਹਵਾ ਵਾਲੀ ਜਿਹੜੀ ਹੈ ਡਾਇਰੈਕਸ਼ਨ ਹੈ, ਉਸ ਡਾਇਰੈਕਸ਼ਨ 'ਚ ਇਹਨਾਂ ਨੂੰ ਹਵਾ ਪ੍ਰੋਪਰ ਮਿਲਦੀ ਰਹੇ ਗਰਮੀਆਂ ਦੇ ਵਿੱਚ।
ਜੀ ਜੀ ਬਠਿੰਡਾ ਤੋਂ ਜਗਵਿੰਦਰ ਪਾਲ ਵੀ ਜੁੜੇ ਹੋਏ ਨੇ। ਜੀ ਜਗਵਿੰਦਰ ਜੀ।
ਹਾਂਜੀ, ਅਸੀਂ ਡਾਕਟਰ ਸਾਹਿਬ ਤੋਂ ਜਾਣਨਾ ਚਾਹੁੰਦੇ ਹਾਂ, ਇਹ ਪਸ਼ੂਆਂ ਨੂੰ ਚਾਰਾ ਵੀ ਪੂਰਾ ਪਾਈਦਾ, ਫੀਡ ਵਗੈਰਾ ਪਾਈਦੀ ਹੈ, ਤਾਂ ਵੀ ਉਹਨਾਂ ਦੀ ਇੱਕ ਤਾਂ ਸਿਹਤ ਨਹੀਂ ਬਣਦੀ ਤੇ ਨਾ ਹੀ ਕੋਈ ਦੁੱਧ 'ਚ ਜਿਹੜਾ ਕੋਈ ਵਾਧਾ ਹੁੰਦਾ ਹੈ।
ਜੀ
ਜੀ, ਤੁਸੀਂ ਬਹੁਤ ਹੀ ਇੱਕ ਇੰਪੋਰਟੈਂਟ ਕੁਐਸਚਨ ਪੁੱਛਿਆ ਹੈ ਕਿ ਪਸ਼ੂਆਂ ਦੇ ਵਿੱਚ ਖੁਰਾਕ ਖਾਣ ਦੇ ਬਾਵਜੂਦ ਵੀ ਉਹਨਾਂ ਦੀ ਸਿਹਤ ਨਹੀਂ ਬਣਦੀ ਅਤੇ ਦੁੱਧ ਨਹੀਂ ਵੱਧਦਾ। ਇਹ ਇੱਕ ਇਹਦੇ ਵਿੱਚ ਵੱਡਾ ਕਾਰਨ ਜਿਹੜਾ ਹੈ ਇਹ ਹੋ ਸਕਦਾ ਹੈ ਕਿ ਉਹਨਾਂ ਦੇ ਪੇਟ ਦੇ ਵਿੱਚ ਕੀੜੇ ਹੋਣ। ਜਿੰਨੀ ਵੀ ਖੁਰਾਕ ਉਹ ਖਾਂਦੇ ਆ, ਉਹ ਪਸ਼ੂ ਨੂੰ ਲੱਗਣ ਦੀ ਬਜਾਏ ਉਹ ਕੀੜੇ ਖਾ ਜਾਂਦੇ ਆ। ਇਸ ਕਰਕੇ ਤੁਹਾਨੂੰ ਇਹ ਮੈਂ ਸੁਝਾਅ ਦੇਵਾਂਗਾ ਕਿ ਤੁਸੀਂ ਆਪਣੇ ਨਾਲ ਦੇ ਹਸਪਤਾਲ 'ਚ ਜਾਂ ਸਾਡੀਆਂ ਲੈਬੋਰਟਰੀਜ਼ ਹੈ, ਉੱਥੇ ਪਸ਼ੂ ਦਾ ਗੋਹਾ ਟੈਸਟ ਕਰਵਾ ਲਵੋ, ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਪਸ਼ੂ ਦੇ ਸਰੀਰ ਦੇ ਵਿੱਚ ਕਿਸ ਤਰ੍ਹਾਂ ਦੇ ਕੀੜੇ ਹੈ ਜੋ ਕਿ ਉਹਦੀ ਸਿਹਤ ਨਹੀਂ ਬਣਨ ਦੇ ਰਹੇ, ਅਤੇ ਉਹ ਕੀੜਿਆਂ ਦੀ ਦਵਾਈ ਜਿਹੜੀ ਹੈ ਉਹ ਰੈਗੂਲਰ ਜੋ ਡਾਕਟਰ ਪ੍ਰਿਸਕ੍ਰਾਈਬ ਕਰਦਾ ਉਹਦਾ ਪੂਰਾ ਕੋਰਸ ਕਰਕੇ ਜੇ ਤੁਸੀਂ ਕਰੋਗੇ ਤਾਂ ਤੁਹਾਨੂੰ ਇਸ ਬਿਮਾਰੀ ਤੋਂ, ਇਸ ਤੋਂ ਤੁਹਾਨੂੰ ਨਿਜਾਤ ਮਿਲ ਸਕਦੀ ਹੈ।
ਡਾਕਟਰ ਥੰਮਨ, ਇਸ ਤੋਂ ਇਲਾਵਾ ਪਸ਼ੂ ਪਾਲਕਾਂ ਦੇ ਵਿੱਚ ਇੱਕ ਧਾਰਨਾ ਵੀ ਬਣੀ ਹੋਈ ਹੈ ਕਿ ਜੇਕਰ ਉਹ ਇਲਾਜ ਕਰਾਉਣਗੇ ਜਾਂ ਟੀਕੇ ਲਗਵਾਉਣਗੇ ਤਾਂ ਜੋ ਦੁੱਧ ਹੈ ਉਹ ਮੱਝਾਂ ਦਾ ਘਟ ਜਾਏਗਾ। ਇਹ ਧਾਰਨਾ ਬਣੀ ਹੋਈ ਹੈ, ਕਿ ਇਹ ਠੀਕ ਹੈ?
ਨਹੀਂ, ਇਹ ਧਾਰਨਾ ਜਿਹੜੀ ਹੈ ਬਹੁਤ ਹੀ ਗਲਤ ਧਾਰਨਾ ਹੈ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਵਾਂਗਾ, ਜਿਵੇਂ ਕਿ ਆਪਾਂ ਬੱਚਿਆਂ ਦੇ ਵਿੱਚ ਪੋਲੀਓ ਦੇ ਟੀਕੇ ਲਗਵਾਉਂਦੇ ਹਾਂ ਤਾਂ ਇੱਕ ਦੋ ਦਿਨ ਵਾਸਤੇ ਬੱਚਾ ਢਿੱਲਾ ਹੋ ਜਾਂਦਾ ਹੈ।
ਜੀ ਜੀ
ਅਸੀਂ ਕਹਿੰਦੇ ਹਾਂ ਕਿ ਬੱਚੇ ਦੇ ਅਸੀਂ ਪੋਲੀਓ ਦੀ ਦਵਾਈ ਦਵਾਈ ਹੈ ਜਾਂ ਇਸ ਨੂੰ ਵੈਕਸੀਨੇਸ਼ਨ ਕਰਵਾਈ ਵੀ ਹੈ, ਜਿਸ ਕਰਕੇ ਬੱਚਾ ਅੱਜ ਢਿੱਲਾ ਲੱਗ ਰਿਹਾ। ਇਸ ਤਰ੍ਹਾਂ ਹੀ ਪਸ਼ੂਆਂ ਦੇ ਵਿੱਚ ਜਦੋਂ ਅਸੀਂ ਵੈਕਸੀਨੇਸ਼ਨ ਕਰਦੇ ਹਾਂ ਤਾਂ ਉਹ ਵੈਕਸੀਨੇਸ਼ਨ ਦਾ ਰਿਐਕਸ਼ਨ ਹੁੰਦਾ ਹੈ, ਐਂਟੀਜਨ ਬੋਡੀਜ਼ ਬਣਨੀਆਂ ਹੁੰਦੀਆਂ ਐਂਟੀਬਾਡੀਜ਼, ਅਤੇ ਉਹ ਰਿਐਕਸ਼ਨ ਕਰਕੇ ਇੱਕ ਦੋ ਦਿਨ ਪਸ਼ੂਆਂ ਦਾ ਦੁੱਧ ਜਿਹੜਾ ਹੈ ਉਹ ਪਾਈਆ ਜਾਂ ਅੱਧਾ ਕਿਲੋ ਘੱਟ ਜਾਂਦਾ ਹੈ।
ਜੀ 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 ਜੀ
ਲੇਕਿਨ ਅਸੀਂ ਉਸ ਟੀਕੇ ਨੂੰ ਅਗਰ ਨਹੀਂ ਲਗਵਾਵਾਂਗੇ ਤਾਂ ਸਾਰੇ ਸਾਲ ਵਾਸਤੇ ਜਿਹੜਾ ਪਸ਼ੂ ਹੈ ਸਾਡਾ ਉਹ ਉਸ ਬਿਮਾਰੀ ਦੇ ਸਾਨ 'ਚ ਫਸਿਆ ਰਹੇਗਾ ਕਿ ਵੀ ਇਸ ਨੂੰ ਬਿਮਾਰੀ ਉਹ ਲੱਗ ਸਕਦੀ ਹੈ।
ਜੀ
ਜੇ ਅਸੀਂ ਅੱਧਾ ਕਿਲੋ ਜਾਂ ਪਾਈਆ ਦੁੱਧ ਦੀ ਅਸੀਂ ਲਾਲਚ ਛੱਡ ਕੇ ਉਹਨੂੰ ਉਹ ਟੀਕਾ ਲਗਵਾ ਲਈਏ ਤਾਂ ਪਸ਼ੂ ਪਾਲਕ ਦਾ ਇਹ ਬਹੁਤ ਵੱਡਾ ਫਾਇਦਾ ਰਹੇਗਾ।
ਜੀ ਜੀ ਇਸ ਦੇ ਨਾਲ ਹੀ ਕਾਲਰ ਮਨਦੀਪ ਸਿੰਘ ਬੁਢਲਾਡਾ ਤੋਂ ਜੁੜੇ ਹੋਏ ਨੇ। ਜੀ ਮਨਦੀਪ ਜੀ, ਤੁਹਾਡਾ ਸਵਾਲ ਕੀ ਹੈ?
ਸਤਿ ਸ਼੍ਰੀ ਅਕਾਲ ਜੀ। ਮੈਂ ਇਹੀ ਕ ਪੁੱਛਣਾ ਚਾਹੁੰਦਾ ਸੀ ਡਾਕਟਰ ਸਾਹਿਬ ਨੂੰ ਵੀ ਸਾਡੇ ਮੱਝਾਂ ਨੂੰ ਜੀ ਲੰਗੜਾਉਣ ਦੀ ਕਾਫੀ ਬਿਮਾਰੀ ਹੈ, ਵਾਹਵਾ ਇਲਾਜ ਵੀ ਕਰਾਇਆ ਪਰ ਉਸ ਤੋਂ ਬਾਅਦ ਵੀ ਕੋਈ ਹੱਲ ਨਹੀਂ। ਅਤੇ ਇਹ ਮਤਲਬ ਕਿ ਸਾਡੇ ਆਪ ਦੀਆਂ ਮੱਝਾਂ ਨਹੀਂ, ਸਾਰੇ ਹੀ ਸਾਡੇ ਇਲਾਕੇ 'ਚ ਹੀ ਬੜਾ ਇਹ ਪ੍ਰੋਬਲਮ ਹੈ ਜੀ ਲੰਗੜਾਉਣ ਦੀ। ਸਾਰੇ ਹੀ ਹੁਣ ਦੇਖੋ ਜਿਹੜੇ ਲੋਕਲ ਡਾਕਟਰ ਉਹਨਾਂ ਨੂੰ ਵੀ ਵਿਖਾਈ ਦਾ, ਪਰ ਕੋਈ ਉਹਦੇ ਨਾਲ ਕੋਈ ਫਰਕ ਨਹੀਂ ਪੈ ਰਿਹਾ ਜੀ, ਕੋਈ ਜ਼ਿਆਦਾ ਸਮੱਸਿਆ ਸਾਡਾ ਹੱਲ ਹੋ ਨਹੀਂ ਰਿਹਾ ਗਾ, ਬਹੁਤ ਪਰੇਸ਼ਾਨ ਹੈ ਜੀ।
ਜੀ ਡਾਕਟਰ ਥੰਮਣ।
ਇਸ ਬਾਰੇ ਮੈਂ ਕਹਾਂਗਾ ਕਿ ਵੀ ਤੁਸੀਂ ਇੱਕ ਤਾਂ ਜਿਹੜਾ ਉਹਨਾਂ ਨੂੰ ਚਾਰਾ ਦੇ ਰਹੇ ਹੋ ਜਾਂ ਤੁਹਾਡੀ ਜਿਹੜੀ ਉਸ ਇਲਾਕੇ ਦੀ ਜ਼ਮੀਨ ਹੈ ਉਹਦਾ ਇੱਕ ਵਾਰੀ ਤੁਹਾਨੂੰ ਸਰਵੇਖਣ ਕਰਵਾਉਣਾ ਪਏਗਾ ਸਾਡੀ ਗੜਵਾਸੂ ਯੂਨੀਵਰਸਿਟੀ ਤੋਂ ਕਿ ਵੀ ਉਸ ਏਰੀਆ ਦੇ ਵਿੱਚ ਕਿਸੇ ਚੀਜ਼ ਦੀ ਘਾਟ ਤਾਂ ਨਹੀਂ ਹੈ। ਖਾਸ ਕਰਕੇ ਘਾਟ ਕਰਕੇ ਵੀ ਹੋ ਸਕਦਾ ਹੈ ਔਰ ਨਾਈਟ੍ਰੋਜਨ ਪੁਆਇਜ਼ਨਿੰਗ ਕਰਕੇ ਵੀ ਇਹ ਇਹ ਬਿਮਾਰੀ ਹੋ ਸਕਦੀ ਹੈ। ਜੇ ਤੁਸੀਂ ਇਹਦਾ ਸਹੀ ਸਰਵੇਖਣ ਕਰਵਾ ਲਵੋ, ਉੱਥੋਂ ਦੀ ਟੈਸਟ ਕਰਵਾ ਲਵੋ, ਤਾਂ ਤੁਸੀਂ ਇਸ ਤੋਂ ਨਿਜਾਤ ਪਾ ਸਕਦੇ ਹੋ।
ਜੀ, ਇਸ ਤੋਂ ਇਲਾਵਾ ਇਸੇ ਬਿਮਾਰੀ ਦੀ ਗੱਲ ਕਰੀਏ ਤਾਂ ਇਸ ਬਿਮਾਰੀ ਦੇ ਲੱਛਣ ਕਿਹੜੇ ਨੇ?
ਇਹਦੇ ਵਿੱਚ ਇਹ ਹੈ ਕਿ ਵੀ ਪਸ਼ੂ ਨੂੰ ਇੱਕ ਦੋ ਤਿੰਨ ਦਿਨ ਬੁਖਾਰ ਰਹਿੰਦਾ ਹੈ ਜਾਂ ਦਿਨ ਦੇ ਕਿਸੇ ਟਾਈਮ, ਸਵੇਰ ਦੇ ਟਾਈਮ ਜਾਂ ਸ਼ਾਮ ਦੇ ਟਾਈਮ ਬੁਖਾਰ ਚੜ੍ਹਦਾ ਹੈ ਅਤੇ ਉਹਦੇ ਜਿਹੜੀ ਮਸਲ ਹੈ ਉਹਨਾਂ 'ਚ ਕਮਜ਼ੋਰੀ ਰਹਿੰਦੀ ਹੈ ਅਤੇ ਲੰਗੜਾਪਨ ਆ ਜਾਂਦਾ ਉਹਦੇ।
ਜੀ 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 ਇਸ ਦੇ ਇਲਾਜ ਲਈ ਡਾਕਟਰ ਥੰਮਣ ਕੀ ਕੁਝ ਕੀਤਾ ਜਾ ਸਕਦਾ?
ਇਹਦਾ ਇਲਾਜ ਇਹੀ ਹੈ ਕਿ ਵੀ ਉਹਦੇ 'ਚ ਮਿਨਰਲ ਮਿਕਸਚਰ ਦੀ ਆ ਜਾਂ ਉਹਦੇ 'ਚ ਕੀ ਘਾਟ ਹੈ ਜਾਂ ਨਾਈਟ੍ਰੋਜਨ ਪੁਆਇਜ਼ਨਿੰਗ ਤਾਂ ਨਹੀਂ ਹੈ, ਤਾਂ ਉਸ ਹਿਸਾਬ ਨਾਲ ਉਹਦਾ ਇਲਾਜ ਕੀਤਾ ਜਾ ਸਕਦਾ।
ਜੀ ਜੀ
ਖਾਸ ਕਰਕੇ ਜਿਹੜਾ ਯੂਰੀਆ ਵਗੈਰਾ ਅਸੀਂ ਪਾ ਕੇ ਕਈ ਵਾਰੀ ਕੱਖ ਉਗਾਉਂਦੇ ਹਾਂ, ਚਾਰਾ ਉਗਾਉਂਦੇ ਹਾਂ, ਉਹ ਨਾ ਉਸ ਤਰੀਕੇ ਨਾਲ ਉਗਾਇਆ ਜਾਵੇ।
ਜੀ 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 ਮੂੰਹ ਖੁਰ ਬਿਮਾਰੀ ਵੀ ਬਹੁਤ ਕਾਮਨ ਹੈ, ਜਿਸ ਦੇ ਬਾਰੇ ਆਪਾਂ ਪਹਿਲਾਂ ਵੀ ਗੱਲ ਕੀਤੀ, ਪਰ ਉਸ ਦੇ ਲੱਛਣਾਂ ਬਾਰੇ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਮੂੰਹ ਖੁਰ ਬਿਮਾਰੀ ਦੇ ਕਿਹੜੇ-ਕਿਹੜੇ ਲੱਛਣ ਨੇ?
ਮੂੰਹ ਖੁਰ ਦੀ ਬਿਮਾਰੀ ਹੈ ਜਿਹੜੀ, ਇਹਦੇ ਵਿੱਚ ਪਸ਼ੂਆਂ ਦੇ ਇੱਕ ਤਾਂ ਟੈਂਪਰੇਚਰ ਹੋ ਜਾਂਦਾ ਹੈ, ਦੂਸਰਾ ਮੂੰਹ ਦੇ ਵਿੱਚ ਛਾਲੇ ਪੈ ਜਾਂਦੇ ਹੈ, ਇਹਨਾਂ ਦੇ ਥਣਾਂ ਦੇ ਉੱਤੇ ਵੀ ਛਾਲੇ ਪੈ ਜਾਂਦੇ ਹੈ ਔਰ ਪੈਰਾਂ ਦੇ ਵਿੱਚ ਜ਼ਖਮ ਹੋ ਜਾਂਦੇ ਹੈ।
ਜੀ ਜੀ ਜੀ
ਪਸ਼ੂ ਜਿਹੜਾ ਹੈ ਖੁਰਾਕ ਖਾਣੀ ਛੱਡ ਦਿੰਦਾ ਹੈ, ਉਹਦਾ ਦੁੱਧ ਘੱਟ ਜਾਂਦਾ ਹੈ। ਇਹ ਉਹਦੇ ਮੇਨ ਲੱਛਣ ਹੈ ਮੂੰਹ ਖੁਰ ਦੀ ਬਿਮਾਰੀ ਦੇ।
ਜੀ ਇਸ ਦੇ ਨਾਲ ਹੀ ਦੋਗਲੀ ਨਸਲਾਂ ਦਾ ਵੀ ਅੱਜ ਕੱਲ੍ਹ ਬਹੁਤ ਚੱਲਣ ਹੈ, ਬਹੁਤ ਕਿਸਾਨਾਂ ਨੇ ਦੋਗਲੀ ਨਸਲਾਂ ਵੀ ਪਾਲੀਆਂ ਹੋਈਆਂ ਨੇ। ਐਚ ਐਫ ਨਸਲ ਦੀ ਗੱਲ ਕਰੀਏ ਤਾਂ ਉਹ ਬਾਹਰੋਂ ਆਈ ਹੈ, ਅਮਰੀਕਾ ਦੀਆਂ ਮੱਝਾਂ ਨੇ, ਤੇ ਉਹਨਾਂ ਦੇ ਵਾਤਾਵਰਣ ਦੇ ਵਿੱਚ ਖਾਸਾ ਫਰਕ ਹੁੰਦਾ ਹੈ। ਉਹਨਾਂ ਦਾ ਜੇ ਪਸ਼ੂ ਪਾਲਕ ਧਿਆਨ ਰੱਖਣਾ ਚਾਹਣ ਤੇ ਕਿਹੜੇ ਕਿਹੜੇ ਕਦਮ ਚੁੱਕ ਸਕਦੇ ਨੇ?
ਇਹਦੇ ਵਾਸਤੇ ਜਿਹੜਾ ਹੈ, ਕਿਉਂਕਿ ਉਹ ਖੁਰਾਕ ਵੀ ਜ਼ਿਆਦਾ ਮੰਗਦੀਆਂ ਨੇ, ਦੁੱਧ ਜ਼ਿਆਦਾ ਦਿੰਦੀਆਂ ਨੇ, ਅਤੇ ਉਹਨਾਂ ਨੂੰ ਇੱਕ ਤਾਂ ਹਰਾ ਚਾਰਾ ਪੂਰਾ ਮਿਲਣਾ ਚਾਹੀਦਾ।
ਜੀ ਜੀ
ਦੂਸਰਾ ਗਰਮੀ ਤੋਂ ਅਸੀਂ ਪਹਿਲਾਂ ਵੀ ਗੱਲ ਹੋ ਚੁੱਕੀ ਹੈ, ਇੱਕ ਕਿਸਾਨ ਭਰਾ ਦਾ ਸਵਾਲ ਵੀ ਸੀਗਾ ਕਿ ਵੀ ਉਹਨੂੰ ਜਿਹੜਾ ਹੈ ਅਸੀਂ ਠੰਡਾ ਮਾਹੌਲ ਕਿਵੇਂ ਦੇ ਸਕਦੇ ਹਾਂ।
ਜੀ ਜੀ ਜੀ
ਉਹਦੇ 'ਚ ਕਈ ਤਰੀਕੇ ਹੈ, ਕੂਲਰ ਵਗੈਰਾ ਵੀ ਚਲਾਉਂਦੇ ਹਾਂ ਅੱਜ ਕੱਲ੍ਹ, ਛਾਂ ਪੂਰੀ ਰੱਖਣੀ ਚਾਹੀਦੀ ਹੈ, ਈਵਨ ਦਰਖਤ ਵਗੈਰਾ ਲਗਾ ਕੇ ਠੰਡੀ ਹਵਾ ਉਹਨਾਂ ਨੂੰ ਗਰਮੀਆਂ ਦੇ ਵਿੱਚ ਮਿਲਦੀ ਰਹੇ, ਅਤੇ ਇਹ ਉਪਰਾਲੇ ਅਸੀਂ ਕਰਕੇ ਉਹਨਾਂ ਨੂੰ ਕੀਤਾ ਜਾ ਸਕਦਾ।
ਜੀ ਜੀ ਇਸ ਤੋਂ ਇਲਾਵਾ ਪਸ਼ੂਆਂ ਦੀ ਸਾਫ਼ ਸਫਾਈ ਦੇ ਲਈ ਕਿਸਾਨਾਂ ਨੂੰ ਕੀ ਕਦਮ ਚੁੱਕਣੇ ਚਾਹੀਦੇ ਨੇ ਤਾਂ ਜੋ ਬਿਮਾਰੀਆਂ ਹੋਣ ਹੀ ਨਾ, ਸਾਫ਼ ਸਫਾਈ ਦਾ ਹੀ ਇੰਨਾ ਧਿਆਨ ਰੱਖਿਆ ਜਾਵੇ?
ਜੀ।
ਇਹਦੇ 'ਚ ਇਹ ਹੈ ਵੀ ਜਿਹੜੇ ਪਸ਼ੂ ਪਾਲਕ ਪਸ਼ੂਆਂ ਨੂੰ ਰੱਖਦੇ ਆ, ਪਸ਼ੂਆਂ ਦੇ ਸਰੀਰ ਦੀ ਸਾਫ਼ ਸਫਾਈ ਦੇ ਨਾਲ ਨਾਲ ਉਹਨਾਂ ਨੂੰ ਜਿੱਥੇ ਆਪਾਂ ਵਾੜੇ ਦੇ ਵਿੱਚ ਬੰਨ੍ਹਦੇ ਹਾਂ, ਉਹਨਾਂ ਦੀ ਸਾਫ਼ ਸਫਾਈ ਵੀ, ਉੱਥੇ ਦੀ ਵੀ ਸਾਫ਼ ਸਫਾਈ ਦੀ ਬਹੁਤ ਜ਼ਰੂਰਤ ਹੈ।
ਜੀ
ਖਾਸ ਕਰਕੇ ਜਦੋਂ ਦੁੱਧ ਆਪਾਂ ਚੋਂਦੇ ਹਾਂ, ਉਹਦਾ ਲੇਵਾ ਜੋ ਹੈ ਉਹਨੂੰ ਜ਼ਰੂਰ ਚੰਗੀ ਤਰ੍ਹਾਂ ਨਾਲ ਧੋਣਾ ਚਾਹੀਦਾ ਹੈ, ਦਵਾਈ ਲਗਾ ਕੇ ਸਾਫ਼ ਕਰਕੇ, ਤਾਂ ਕਿ ਠੀਕ ਰਵੇ।
ਜੀ ਜੀ ਜੀ
ਅਤੇ ਦੂਸਰਾ, ਜਦੋਂ ਆਪਾਂ ਪਸ਼ੂਆਂ ਨੂੰ ਗਰਮੀਆਂ ਦੇ ਵਿੱਚ ਖਾਸ ਕਰਕੇ ਦੋ ਤਿੰਨ ਵਾਰੀ ਨਲਾਉਣਾ ਚਾਹੀਦਾ, ਸਵੇਰੇ ਸ਼ਾਮ।
ਜੀ
ਸਰਦੀਆਂ 'ਚ ਤਾਂ ਇੱਕ ਵਾਰੀ ਤੁਸੀਂ ਨਲਾ ਦਿਓ, ਠੀਕ ਹੈ।
ਜੀ ਜੀ ਜੀ।
ਇਹ ਚੀਜ਼ਾਂ ਦਾ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ।
ਇਸ ਤੋਂ ਇਲਾਵਾ ਜਿਹੜੀ ਟ੍ਰੇਨਿੰਗ ਪਸ਼ੂ ਪਾਲਣ ਵਿਭਾਗ ਵੱਲੋਂ ਦਿੱਤੀ ਜਾਂਦੀ ਹੈ, ਕਿ ਉਸ ਵਿੱਚ ਵੀ ਇਹ ਤਮਾਮ ਚੀਜ਼ਾਂ ਦੱਸੀਆਂ ਜਾਂਦੀਆਂ ਨੇ ਕਿ ਕਿਸਾਨਾਂ ਦੇ ਲਈ ਉਹ ਕਿੰਨੀ ਕੁ ਜ਼ਰੂਰੀ ਹੈ ਉਹ ਟ੍ਰੇਨਿੰਗ ਲੈਣੀ?
ਹਾਂਜੀ, ਇਹ ਪਸ਼ੂ ਪਾਲਕਾਂ ਨੂੰ ਚਾਹੇ ਪਹਿਲਾਂ ਹੀ ਮੈਂ ਦੱਸਿਆ ਹੈ ਕਿ ਵੀ ਚਾਹੇ ਵੱਡੇ ਜਾਨਵਰ ਜਿਵੇਂ ਗਾਵਾਂ ਮੱਝਾਂ ਦੀ ਅਗਰ ਉਹ ਪਾਲਣਾ ਚਾਹੁੰਦਾ, ਉਹਦੇ ਵਾਸਤੇ ਵੀ ਅਸੀਂ ਟ੍ਰੇਨਿੰਗ ਦਿੰਦੇ ਹਾਂ।
ਜੀ ਜੀ ਜੀ
ਸਾਡੇ ਡੇਅਰੀ ਵਿਭਾਗ ਦੇ ਇੰਸਟੀਚਿਊਟ ਹੈ, ਉੱਥੇ ਉਹਨਾਂ ਨੂੰ ਦੋ ਮਹੀਨੇ ਦੀ, ਇੱਕ ਮਹੀਨੇ ਦੀ, ਪੰਦਰਾਂ ਦਿਨ ਦੀ, ਜਿਸ ਤਰ੍ਹਾਂ ਦੇ ਹਿਸਾਬ ਨਾਲ ਉਹਨਾਂ ਨੂੰ ਸੂਟ ਕਰਦਾ ਉਹ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਜੀ
ਇਸ ਤੋਂ ਇਲਾਵਾ ਸਾਡੇ ਸੂਰ ਪਾਲਣ ਦੀ ਟ੍ਰੇਨਿੰਗ, ਅਸੀਂ ਸਾਡੇ ਤਿੰਨ ਸੂਰ ਫਾਰਮ ਹੈ, ਅਸੀਂ ਉੱਥੇ ਇਹਨਾਂ ਨੂੰ ਟ੍ਰੇਨਿੰਗ ਦਿੰਦੇ ਹਾਂ।
ਜੀ ਜੀ
ਪੰਦਰਾਂ ਦਿਨ ਦੀ ਟ੍ਰੇਨਿੰਗ ਹੈ ਇਹ। ਉਹਨਾਂ ਦੇ ਨੇੜੇ ਦੇ ਜਿਹੜੇ ਜ਼ਿਲ੍ਹੇ ਹੈ, ਉਹ ਤਿੰਨ ਚਾਰ ਜ਼ਿਲ੍ਹੇ, ਹਰੇਕ ਸੈਂਟਰ ਦੇ ਉੱਤੇ ਅਸੀਂ ਟ੍ਰੇਨਿੰਗ ਦਿੰਦੇ ਹਾਂ ਉੱਥੇ ਦੇ ਫਾਰਮਰਸ ਨੂੰ।
ਜੀ ਜੀ ਜੀ
ਇਸ ਤਰ੍ਹਾਂ ਹੀ ਪੋਲਟਰੀ ਦੀ ਵੀ ਜਿਹੜੀ ਹੈ ਉਹ ਦੋ ਹਫ਼ਤੇ ਦੀ ਟ੍ਰੇਨਿੰਗ ਹੈ, ਉਹ ਵੀ ਸਾਡੇ ਪੋਲਟਰੀ ਸੈਂਟਰਾਂ ਦੇ ਉੱਤੇ ਦਿੱਤੀ ਜਾਂਦੀ ਹੈ।
ਜੀ ਜੀ। ਤਮਾਮ ਤਰ੍ਹਾਂ ਦੀਆਂ ਬਿਮਾਰੀਆਂ ਬਾਰੇ ਅਸੀਂ ਚਰਚਾ ਕੀਤੀ ਡਾਕਟਰ ਥਮਨ, ਪਰ ਕੋਈ ਅਜਿਹੀਆਂ ਬਿਮਾਰੀਆਂ ਬਾਰੇ ਵੀ ਦੱਸੋ ਜਿਸ ਤੋਂ ਮਨੁੱਖਾਂ ਨੂੰ ਵੀ ਧਿਆਨ ਦੇਣਾ ਜ਼ਰੂਰੀ ਹੈ, ਕਿਉਂਕਿ ਉਹ ਮਨੁੱਖਾਂ ਨੂੰ ਵੀ ਹੋ ਸਕਦੀਆਂ ਨੇ।
ਹਾਂਜੀ, ਪਸ਼ੂਆਂ ਦੇ ਵਿੱਚ ਖਾਸ ਕਰਕੇ ਬਰੂਸੀਲੋਸਿਸ ਦੀ ਬਿਮਾਰੀ ਹੈ ਜਿਹੜੀ, ਇਹ ਇੱਕ ਐਸੀ ਬਿਮਾਰੀ ਹੈ ਜਿਹੜਾ ਕਿ ਜਿਹਦਾ ਅਸਰ ਕਿ ਮਨੁੱਖਾਂ ਦੇ ਉੱਤੇ ਵੀ ਪੈ ਸਕਦਾ ਹੈ।
ਜੀ, ਮਨੁੱਖਾਂ ਤੇ ਵੀ ਪੈਂਦਾ। ਜੀ
ਜਿਵੇਂ ਕਿ ਅਗਰ ਇਹ ਬਰੂਸੀਲੋਸਿਸ ਦੀ ਬਿਮਾਰੀ ਜੋ ਹੈ, ਅਗਰ ਇਹ ਪਸ਼ੂਆਂ ਵਿੱਚ ਇੱਕ ਤਾਂ ਬਾਂਝਪਨ ਪੈਦਾ ਕਰਦੀ ਹੈ, ਦੂਸਰਾ ਅਬੋਰਸ਼ਨ ਕਰਦੀ ਹੈ, ਤੀਸਰਾ ਉਹਨਾਂ ਦੀ ਜੇਰ ਨਹੀਂ ਪੈਂਦੀ।
ਜੀ ਜੀ
ਅਤੇ ਉਸ ਇਹਨਾਂ ਲੱਛਣਾਂ ਵਾਲੇ ਜਿਹੜੇ ਜਾਨਵਰ ਹੁੰਦੇ ਆ, ਉਹਨਾਂ ਨੂੰ ਅਸੀਂ ਸਸਪੈਕਟ ਕਰ ਸਕਦੇ ਹਾਂ ਕਿ ਉਹਨਾਂ ਨੂੰ ਬਰੂਸੀਲੋਸਿਸ ਹੋਈ ਵੀ ਹੈ।
ਜੀ
ਔਰ ਜੇ ਪਸ਼ੂ ਪਾਲਕ ਹੈ ਚਾਹੇ ਡਾਕਟਰ ਹੈ, ਅਗਰ ਉਹ ਆਪਣੇ
ਜੀ ਜੀ ਜੀ
ਨਹੀਂ ਉਹ ਕਰਦਾ ਧਿਆਨ ਨਾਲ ਇਸ ਨੂੰ, ਜੇਰ ਨੂੰ ਨਹੀਂ ਉਹਨਾਂ ਕਰਦਾ ਜਾਂ ਉਹਨਾਂ ਨੂੰ ਹੈਂਡਲਿੰਗ ਸਹੀ ਪ੍ਰੋਪਰਲੀ ਨਹੀਂ ਕਰਦਾ, ਤਾਂ ਇਹ ਬਿਮਾਰੀ ਮਨੁੱਖਾਂ ਨੂੰ ਵੀ ਹੋ ਸਕਦੀ ਹੈ।
ਜੀ
ਈਵਨ ਜਿਹੜਾ ਪਸ਼ੂਆਂ ਦਾ ਜਿਨ੍ਹਾਂ ਨੂੰ ਇਹ ਬਿਮਾਰੀ ਹੋਈ ਵੀ ਹੈ, ਅਗਰ ਅਸੀਂ ਉਹਨਾਂ ਦਾ ਦੁੱਧ ਬਿਨਾਂ ਉਬਾਲੇ ਪੀਆਂਗੇ ਤਾਂ ਵੀ ਇਹ ਬਿਮਾਰੀ ਮਨੁੱਖਾਂ ਨੂੰ ਹੋ ਸਕਦੀ ਹੈ।
ਜੀ ਜੀ ਜੀ। ਇਸ ਤੋਂ ਇਲਾਵਾ ਦੇਸ਼ ਦੇ ਵਪਾਰ ਨੂੰ ਕਿੰਨਾ ਅਸਰ ਪੈਂਦਾ ਹੈ ਇਹਨਾਂ ਤਮਾਮ ਬਿਮਾਰੀਆਂ ਦੇ ਕਰਕੇ, ਕਿਉਂਕਿ ਐਕਸਪੋਰਟ ਹੁੰਦੇ ਨੇ ਬਹੁਤ ਸਾਰੇ ਜਿਹੜੇ ਮਿਲਕ ਪ੍ਰੋਡਕਟਸ ਬਣਾਏ ਜਾਂਦੇ ਨੇ?
ਜੀ, ਜਿਹੜੇ Animal ਪ੍ਰੋਡਕਟਸ ਹੈ, ਚਾਹੇ ਮੀਟ ਹੈ ਜੀ, ਚਾਹੇ ਦੁੱਧ ਹੈ, ਈਵਨ ਪੋਲਟਰੀ ਵੀ ਅਸੀਂ ਐਕਸਪੋਰਟ ਕਰਦੇ ਹਾਂ।
ਜੀ ਜੀ
ਲੇਕਿਨ ਜਿਨ੍ਹਾਂ ਦੇਸ਼ਾਂ ਦੇ ਵਿੱਚ ਇਹ ਬਿਮਾਰੀਆਂ ਹੁੰਦੀਆਂ ਹੈ ਜਾਂ ਕਿਤੇ ਆਊਟਬ੍ਰੇਕਸ ਦੀ ਇਨਫੋਰਮੇਸ਼ਨ ਹੁੰਦੀ ਹੈ ਕਿ ਵੀ ਫਲਾਣੇ ਦੇਸ਼ ਦੇ ਵਿੱਚ ਗਲ ਘੋਟੂ ਦੀ ਬਿਮਾਰੀ ਹੋਈ ਵੀ ਹੈ ਜਾਂ ਮੂੰਹ ਖੁਰ ਦੀ ਬਿਮਾਰੀ ਹੋਈ ਵੀ ਹੈ ਜਾਂ ਹੋਰ ਬਿਮਾਰੀਆਂ ਹੋਈਆਂ ਹੋਈਆਂ, ਤਾਂ ਕਈ ਦੇਸ਼ ਉਸ 'ਤੇ ਮੀਟ ਐਕਸਪੋਰਟ ਦੇ ਉੱਤੇ ਜਾਂ ਮਿਲਕ ਐਕਸਪੋਰਟ ਦੇ ਉੱਤੇ
ਜੀ।
ਬੰਨ ਲਗਾ ਦਿੰਦੇ ਹਾਂ ਕਿ ਵੀ ਅਸੀਂ ਉਹਨਾਂ ਤੋਂ ਇਹ ਚੀਜ਼ਾਂ ਨਹੀਂ ਖਰੀਦਣੀਆਂ ਤਾਂ ਕਿ ਸਾਡੇ ਦੇਸ਼ ਦੇ ਵਿੱਚ ਇਹ ਬਿਮਾਰੀਆਂ ਦੇ ਕੀਟਾਣੂ ਨਾ ਆਉਣ।
ਜੀ।
ਤਾਂ ਜਿਹੜਾ ਸਾਡਾ ਪਸ਼ੂ ਪਾਲਕ ਹੈ ਜਾਂ ਸਾਡਾ ਰਾਜ ਹੈ ਜਾਂ ਦੇਸ਼ ਹੈ, ਸੂਬਾ ਹੈ, ਉਸ ਨੂੰ ਇਸ ਪਾਸੇ ਜੋ ਆਮਦਨ ਹੋਣ ਵਾਲੀ ਹੁੰਦੀ ਹੈ ਐਕਸਪੋਰਟ ਤੋਂ, ਉਹ ਅਸੀਂ ਉਸ ਤੋਂ ਪਿੱਛੇ ਰਹਿ ਜਾਂਗੇ, ਸਾਨੂੰ ਉਹ ਆਮਦਨ ਨਹੀਂ ਹੋਏਗੀ।
ਜੀ ਜੀ ਧੰਨਵਾਦ ਡਾਕਟਰ ਥੰਮਨ ਇਸ ਤਮਾਮ ਜਾਣਕਾਰੀ ਦੇ ਲਈ। ਸੋ ਕਹਿੰਦੇ ਨੇ ਕਿ ਇਲਾਜ ਨਾਲੋਂ ਰੋਕਥਾਮ ਜ਼ਰੂਰੀ ਹੈ। ਸੋ ਤਮਾਮ ਤਰੀਕੇ ਦੱਸੇ ਗਏ ਨੇ ਡਾਕਟਰ ਥੰਮਨ ਵੱਲੋਂ, ਜਿਨ੍ਹਾਂ ਨੂੰ ਅਪਣਾ ਕੇ ਪਸ਼ੂ ਪਾਲਕ ਆਪਣੇ ਪਸ਼ੂਆਂ ਦਾ ਬਚਾਅ ਕਰ ਸਕਦੇ ਨੇ।